ਸਤਿ ਸ਼੍ਰੀ ਅਕਾਲ ਜੀ, ਯੁਵਾ ਸਵੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਲਗਾਤਾਰ ਜਿਸ ਤਰ੍ਹਾਂ ਸਾਰਿਆਂ ਨੂੰ ਪਤਾ ਹੈ ਕਿ ਪੰਜਾਬ ਪੁਲਿਸ ਲੋਕਾਂ ਦੇ ਉੱਤੇ ਜਿਹੜੇ ਆ ਝੂਠੇ ਕੇਸ ਪਾਉਂਦੀ ਹੋਈ ਵੀ ਨਜ਼ਰ ਆਉਂਦੀ ਹੈ ਤੇ ਲੋਕੀ ਲਗਾਤਾਰ ਕੋਰਟਾਂ ਦੇ ਵਿੱਚ ਭੱਜਦੇ ਨੇ। ਪਰ ਅਜਿਹਾ ਜਦੋਂ ਕੀ ਹੋਊਗਾ ਜਦੋਂ ਹਾਈ ਕੋਰਟ ਦਾ ਵਕੀਲ ਆਪ ਕੰਪਲੇਂਟਾਂ ਲੈ ਕੇ ਥਾਂ ਥਾਂ ਦੇ ਵਿੱਚ ਜਦੋਂ ਭਟਕੇਗਾ। ਸੋ ਇਸ ਟਾਈਮ ਸਾਡੇ ਨਾਲ ਹਾਈ ਕੋਰਟ ਦੇ ਵਕੀਲ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਪਹਿਲਾਂ ਤਾਂ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਨਮਸਕਾਰ ਜੀ ਤੇ ਸਾਰੇ ਦਰਸ਼ਕਾਂ ਨੂੰ ਮੇਰਾ ਪਿਆਰ ਭਰਿਆ ਨਮਸਕਾਰ, ਸਤਿ ਸ੍ਰੀ ਅਕਾਲ ਜੀ।
ਸਰ, ਕੀ ਕਾਰਨ ਹੈ ਕਿ ਅੱਜ ਤੁਹਾਨੂੰ ਜਲੰਧਰ ਦੇ ਵਿੱਚ ਆਉਣਾ ਪਿਆ? ਥੋੜਾ ਜਰਾ ਬਰੀਫ ਕਰਕੇ ਸਾਰੇ ਦੱਸੋ, ਕਿਉਂਕਿ ਲਗਾਤਾਰ ਸੋਸ਼ਲ ਮੀਡੀਆ ਦੇ ਵਿੱਚ ਤੁਹਾਡੀ ਵੀਡੀਓ ਜਿਹੜੀ ਹੈ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ। ਕਦੀ ਤੁਸੀਂ ਕਿਸੇ ਸਿੰਗਰ ਨੂੰ ਗਲਤ ਫੜਿਆ ਹੁੰਦਾ, ਕਦੀ ਕਿਸੇ ਨੂੰ ਗਲਤ ਫੜਿਆ ਹੁੰਦਾ। ਆਖਿਰ ਕੀ ਕਾਰਨ ਕੀ ਹੈ, ਸਿੰਗਰਾਂ ਦੇ ਉੱਤੇ ਇੰਨਾ ਗੁੱਸਾ ਕਿਉਂ?
ਸਰ, ਇਹਦੇ ਦੋ ਜਵਾਬ ਨੇ ਮੇਰੇ। ਪਹਿਲਾ ਜਵਾਬ ਇਹ ਦਿੰਦਾ ਕਿ ਜਿਹੜੇ ਸਿੰਗਰ ਨੇ ਜਾਂ ਜਿਹੜੇ ਸੋਸ਼ਲ ਇਨਫਲੂਐਂਸਰਸ ਨੇ, ਇਹ ਲੋਕ ਜਿਹੜੀ ਅੱਲ੍ਹੜ ਉਮਰ ਹੈ, ਜਿਹਨੂੰ ਅੱਲ੍ਹੜ ਉਮਰ ਕਹਿੰਦੇ ਆ, 12-13 ਸਾਲ ਤੋਂ ਲੈ ਕੇ 22-24 ਸਾਲ ਤੱਕ, ਜਦੋਂ ਬੰਦੇ ਨੇ 2 ਰੁਪਏ ਕਮਾ ਕੇ ਨਹੀਂ ਵੇਖੇ, ਉਹ ਏਜ ਨੂੰ ਵਿਗਾੜਨ 'ਚ ਇਹਨਾਂ ਦਾ ਬਹੁਤ ਵੱਡਾ ਹੱਥ ਹੈ। ਲਾਅ ਮੁਤਾਬਕ ਜੇ ਮੈਂ ਗੱਲ ਕਰਾਂ, ਜੇ ਅਮਿਤਾਭ ਬੱਚਨ ਵੀ ਕਿਸੇ ਚੀਜ਼ ਦੀ ਉਹਨੇ ਐਡ ਦਿੱਤੀ ਸੀ, ਉਹਦੇ ਵਿੱਚ ਉਹਨੂੰ ਵੀ ਪਾਰਟੀ ਰੱਖਿਆ ਗਿਆ ਸੀ ਕਿ ਤੇਰੇ ਇਨਫਲੂਐਂਸ ਕਰਕੇ ਇਹ ਚੀਜ਼ ਖਰੀਦੀ ਤੇ ਮੈਂ ਬਿਮਾਰ ਪਿਆ। ਸੋ ਵਿਕੇਰੀਅਸ ਲਾਇਬਿਲਿਟੀ 'ਚ ਜੋ ਲੋਕ ਸਾਹਮਣੇ ਆਉਂਦੇ ਨੇ, ਜਦੋਂ ਇਹ ਲੋਕ ਕੁਝ ਐਸੇ ਇਨਫਲੂਐਂਸਿੰਗ ਵਾਲੇ ਸ਼ਬਦਾਂ ਦਾ ਇਸਤੇਮਾਲ ਕਰਦੇ ਨੇ ਔਰ ਗਲੋਰੀਫਾਈ ਕਰਕੇ ਕਿਸੇ ਚੀਜ਼ ਨੂੰ ਦਿਖਾਉਂਦੇ ਨੇ, ਤੇ ਡੈਫੀਨੇਟਲੀ ਤੁਸੀਂ ਯਾਦ ਕਰੋ ਆਪਣਾ ਬਚਪਨ, ਸ਼ਕਤੀਮਾਨ ਆਂਦਾ ਸੀ, ਹਨੂਮਾਨ ਜੀ ਦਾ ਇੱਕ ਡਰਾਮਾ ਆਂਦਾ ਸੀ ਤੇ ਬੱਚਿਆਂ ਨੇ ਛੱਤਾਂ ਤੋਂ ਛਾਲਾਂ ਮਾਰੀਆਂ ਸੀ ਕਿ ਸ਼ਾਇਦ ਮੈਨੂੰ ਸ਼ਕਤੀਮਾਨ ਬਚਾਉਣ ਆਏਗਾ, because ਉਹ ਲੋਕ ਬ੍ਰੇਨ ਤੇ ਇਨਫਲੂਐਂਸ ਪੈਦਾ ਕਰਦੇ ਆ। ਔਰ ਜਿਹੜੀ ਅੱਲ੍ਹੜ ਉਮਰ ਹੈ, ਤੁਸੀਂ ਨਾ ਨੰਗ ਦੇਖ ਕੇ ਵੀ ਤੁਸੀਂ ਨਹੀਂ ਜਾਓਗੇ ਗਲਤ ਪਾਸੇ, ਤੁਸੀਂ ਆਪਣੇ ਆਪ ਨੂੰ ਕੰਟਰੋਲ ਕਰ ਲੋਗੇ। ਜਲੰਧਰ ਕੀ, ਪੰਜਾਬ 'ਚ ਸਾਰੇ 'ਚ ਜੇ ਜਿੱਥੇ ਕਿਤੇ ਨਸ਼ਾ ਵਿਕਦਾ, ਤੁਸੀਂ ਵੀ ਲਾਗੋਂ ਲੰਘਦੇ ਹੋ, ਤੁਸੀਂ ਕਵਰੇਜ ਵੀ ਕੀਤੀਆਂ ਬੜੀਆਂ ਖਤਰਨਾਕ, ਉਹਦੇ 'ਚ ਵੀ ਤੁਸੀਂ ਅੱਜ ਤੱਕ ਨਹੀਂ ਡਰੱਗਸ ਵਾਲੇ ਪਾਸੇ ਗਏ, ਸਮੋਕ ਵਾਲੇ ਪਾਸੇ ਗਏ ਜਾਂ ਵਾਟਐਵਰ। ਸੋ ਇਹਦਾ ਮਤਲਬ ਕਿ ਤੁਹਾਡੀ ਇੱਕ ਏਜ ਆ ਗਈ ਹੈ, ਜਦੋਂ 28, 25, 28 ਸਾਲ ਹੋ ਜਾਂਦੀ ਹੈ, ਜਦੋਂ ਬੰਦਾ ਕਮਾਈ ਕਰਨ ਪੈਂਦਾ ਹੈ, ਉਹਨੂੰ ਸਮਝ ਲੱਗ ਜਾਂਦੀ ਹੈ ਕਿ ਮੈਂ ਇਹਦੇ ਇਨਫਲੂਐਂਸ 'ਚ ਨਹੀਂ ਆਉਣਾ। ਸੋ ਮੈਂ ਉਸ ਵਰਗ ਨੂੰ, ਦੇਖੋ, ਪਹਿਲਾ ਜਿਹੜਾ ਪੰਜਾਬ ਸੀ ਉਹਨੂੰ 84 ਖਾ ਗਈ, ਕਲੀਅਰ ਹੈ, ਬੜੇ ਜਵਾਨ ਪੁੱਤ ਗਵਾਏ ਅਸੀਂ। ਫਿਰ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਇਹ ਖਾ ਗਿਆ। ਹੁਣ ਇਹ ਗੰਦੇ ਗਾਣਿਆਂ ਦੇ ਅੱਜ ਥੋੜੇ ਸਾਲਾਂ ਤੋਂ ਹੀ ਜਦੋਂ ਮਰਜ਼ੀ ਵੇਖੋ ਬੰਦੂਕ ਵਿਖਾ ਦਿੰਦੇ ਆ। ਉਹ ਤਸਕਰ ਗਾਣੇ 'ਚ ਸ਼੍ਰੀ ਬਰਾੜ ਨੇ, ਮੈਂ ਉਹਦੇ ਤੇ ਵੀ ਕੇਸ ਕੀਤਾ। ਜਿਹਨੂੰ ਵੇਖੋ ਡਰੱਗਸ ਵਿਖਾ ਦਿੰਦੇ ਆ, ਜਿਹਨੂੰ ਵੇਖੋ ਨੰਗੀਆਂ ਕੁੜੀਆਂ ਵਿਖਾ ਦਿੰਦੇ ਆ, ਜਿਹਨੂੰ ਵੇਖੋ ਉਹਦੇ ਤੇ ਗਾਲਾਂ ਕੱਢਣ ਲੱਗ ਪੈਂਦੇ, ਚਾਹੇ ਉਹ ਵਕੀਲ ਹੈ, ਚਾਹੇ ਪੁਲਿਸ ਹੈ ਜਾਂ ਕੋਈ ਵੀ ਵਰਗ ਹੈ। ਤੋ ਇੱਕ ਛੋਟੇ ਜਿਹੇ ਨਾਚੇ ਜਿਹੜੇ ਸਾਡੇ ਲਈ ਨੱਚ ਕੇ ਆਪਣੀ ਰੋਟੀ ਘਰ ਦੀ ਚਲਾਉਂਦੇ ਨੇ, ਉਹ ਸਾਨੂੰ ਅਕਲ ਸਿਖਾਉਣਗੇ ਹੁਣ? ਸੋ ਗੁੱਸਾ ਤੇ ਉਸ ਗੱਲ ਦਾ ਹੈ ਕਿ ਪੰਜਾਬ ਨੂੰ ਬਚਾਉਣਾ ਹੈ ਤੇ ਇਹਨਾਂ ਨੂੰ ਨਕੇਲ ਪਾਣੀ ਪਏਗੀ। ਜਦ ਤੱਕ ਸੈਂਸਰ ਬੋਰਡ ਨਹੀਂ ਬਣਦਾ, ਤਦ ਤੱਕ ਚਲੋ ਮੇਰਾ ਜੋ ਫਰਜ਼ ਹੈ, ਜੋ ਮੈਨੂੰ ਬਾਬੇ ਨਾਨਕ ਨੇ ਮੇਰਾ ਦਸਵੰਧ ਕੱਢਣ ਦਾ ਹੁਕਮ ਦਿੱਤਾ ਹੈ, ਮੈਂ ਇਦਾਂ ਆਪਣਾ ਦਸਵੰਧ ਕੱਢ ਲਾਂ।
ਹੁਣ ਤੱਕ ਸਰ ਜੇ ਗੱਲ ਕਰੀਏ, ਕਿੰਨੇ ਕੁ ਸਿੰਗਰਾਂ ਦੇ ਉੱਤੇ ਜਿਹੜੇ ਆ ਤੁਸੀਂ ਕੇਸ ਕਰ ਚੁੱਕੇ ਹੋ ਤੇ ਜਿਹੜਾ ਹੁਣ ਅੱਜ ਲੇਟੈਸਟ ਕੇਸ ਹੈ, ਕਿਹਦੇ ਉੱਤੇ ਕਰਨ ਆਏ ਹੋ?
ਲੇਟੈਸਟ ਕੇਸ ਤੇ ਮੇਰਾ ਜੈਸਮਿਨ ਸੈਂਡਲਸ ਜਿਹੜੀ ਗਾਇਕ ਹੈ, ਉਹ ਲਾਲ ਜਿਹੇ ਵਾਲਾਂ ਵਾਲੀ, ਉਹਦੇ ਤੇ ਹੈ। ਔਰ ਉਹ ਮੈਨੂੰ ਮੇਰੇ ਜੂਨੀਅਰ ਟੀਮ ਨੇ ਦਿਖਾਇਆ ਵੀ ਇਹ ਲੇਡੀ ਹੈ, ਇਹਨੇ ਇਹ ਗੰਦਾ ਗਾਣਾ ਗਾਇਆ। ਸੋ ਉਹਦੇ ਨੂੰ ਮੈਂ ਜਦੋਂ ਸੁਣਿਆ ਠੱਗ ਲਾਈਫ, ਉਹ ਪੈਸਾ ਵੀ ਛਾਪ ਲਿਆ, ਸ਼ੋਹਰਤ ਕਮਾ ਲਈ, ਡੈਸ਼ ਪਾੜੂ ਗੱਡੀ, ਡੈਸ਼ ਪਾੜੂ ਪਤਾ ਨਹੀਂ ਕੀ ਸਵੈਗ ਨਾਲੇ ਗੱਡੀ ਏ ਕਾਲੀ। ਸੋ ਇਹੋ ਜਿਹੇ ਗੰਦੇ ਸ਼ਬਦ ਇੱਕ ਲੜਕੀ ਦੇ ਮੂੰਹੋਂ ਤੇ ਵੈਸੇ ਵੀ ਸੋਸ਼ਲ ਮੀਡੀਆ ਤੇ ਵਰਤੇ ਜਾਣੇ ਗਲਤ। ਅਸੀਂ ਪਰਸਨਲ ਬਹਿ ਕੇ ਚਾਰ ਗਾਲਾਂ ਕੱਢਦੇ ਇੱਕ ਦੂਜੇ ਨਾਲ, ਪਰ ਉਹ ਸਾਡਾ ਪਰਸਨਲ ਮੁੱਦਾ ਹੈ, ਉਹ ਸੋਸ਼ਲ ਤੇ ਓਪਨ ਏਅਰ ਨਹੀਂ ਅਵੇਲੇਬਲ। ਸੋ ਉਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨਾ ਵੀ ਆਪਣੇ ਆਪ 'ਚ ਇੱਕ ਪਾਪ ਹੈ। ਸੋ ਉਹ ਹੈ। ਇਸ ਤੋਂ ਪਹਿਲਾਂ ਸ਼੍ਰੀ ਬਰਾੜ ਸੀ, ਫਿਰ ਮੈਂ ਤੁਹਾਨੂੰ ਦੱਸਿਆ ਮਨਕੀਰਤ ਔਲਖ ਹੈ, ਸਿੱਧੂ ਮੂਸੇਵਾਲਾ ਹੈ, ਬਾਦਸ਼ਾਹ, ਹਨੀ ਸਿੰਘ, ਦਲਜੀਤ ਦੋਸਾਂਝ, ਨੀਰੂ ਬਾਜਵਾ, ਇੱਦਾਂ ਕਈ ਸਾਰੇ ਨੇ, 14-15 ਨੇ ਮੇਰੀ ਲਾਈਨ 'ਚ ਜਿਨ੍ਹਾਂ ਨੂੰ ਮੈਂ ਅੱਜ ਤੱਕ ਜਿਨ੍ਹਾਂ ਦੇ ਖਿਲਾਫ ਕੇਸ ਕੀਤੇ ਨੇ।
ਸਰ, ਕੇਸ ਦਾ ਕੋਈ ਸਿੱਟਾ ਨਿਕਲਿਆ ਹੁਣ ਤੱਕ?
ਨਹੀਂ ਵੀਰ ਜੀ, ਕੋਰਟ ਕੇਸ ਹੈ, ਟਾਈਮ ਲੱਗਦਾ ਹੈ ਔਰ ਇਹਦੇ 'ਚ ਐਵੀਡੈਂਸ ਹੈ, ਕਈ ਕੁਝ ਹੋਣਾ ਹੈ। ਜਿੱਥੇ ਪੁਲਿਸ ਨੇ ਕਾਰਵਾਈ ਕਰਨੀ ਹੈ, ਉਹ ਪੁਲਿਸ ਕਾਰਵਾਈ ਕਰੇਗੀ।
ਕੀ ਲੱਗਦਾ ਹੈ ਕਿ ਪੁਲਿਸ ਜਿਹੜੀ ਕਾਰਵਾਈ ਕਰਦੀ ਹੈ, ਸਹੀ ਕਰਦੀ ਹੈ ਤੁਹਾਡੇ ਹਿਸਾਬ ਨਾਲ?
ਸਰ, ਹਾਲੇ ਤੱਕ ਤਾਂ ਮੈਂ ਨਾ ਉਮੀਦ ਹਾਂ ਕਿ 7 ਫਰਵਰੀ ਤੋਂ ਕੰਪਲੇਂਟ ਦਿੱਤੀ ਹੈ, ਕਦੀ ਜੀ ਸਾਡੀ ਡਿਊਟੀ ਪੈ ਗਈ ਹੈ, ਕਦੀ ਕੁਛ ਪੈ ਗਿਆ ਹੈ। ਔਰ ਇਹ ਚੀਜ਼ ਸੋਸ਼ਲ ਮੀਡੀਆ ਤੇ ਅਵੇਲੇਬਲ ਹੈ, ਚੁੱਕ ਕੇ ਤੇ ਇਹਨਾਂ ਨੂੰ ਸੂਓ ਮੋਟੋ ਐਕਸ਼ਨ ਲੈ ਕੇ ਪਰਚਾ ਕਰਨਾ ਚਾਹੀਦਾ ਸੀ।
ਸਰ, ਗਾਣੇ ਤਾਂ ਬਹੁਤ ਜ਼ਿਆਦਾ ਆਉਂਦੇ ਆ, ਜਿਸ ਤਰ੍ਹਾਂ ਹੁਣ ਤੁਹਾਡੇ ਵਕੀਲਾਂ ਦੇ ਉੱਤੇ ਹੀ ਬੜੇ ਗਾਣੇ ਆ ਗਏ। ਲੇਟੈਸਟ ਗੱਲ ਆ, ਪੱਤਰਕਾਰ ਤੇ ਵੀ ਗਾਣਾ ਆ ਗਿਆ ਹੁਣ ਤਾਂ, ਤੁਹਾਨੂੰ ਵੀ ਪਤਾ ਹੋਏਗਾ, ਸ਼ਾਇਦ ਸੁਣਿਆ ਹੋਏਗਾ।
ਮੈਂ ਨਹੀਂ ਸੁਣਿਆ ਹਾਲੇ।
ਚਲੋ, ਪੱਤਰਕਾਰ ਤੇ ਵੀ ਇੱਕ ਗਾਣਾ ਆ ਗਿਆ, ਉਹ ਵੀ ਤੁਹਾਨੂੰ ਸੁਣਾਵਾਂਗੇ, ਕੋਈ ਗੱਲ ਨਹੀਂ। ਹੁਣ ਸਰ, ਜੇ ਗੱਲ ਕਰੀਏ ਆਪਾਂ ਜਲੰਧਰ ਸ਼ਹਿਰ ਦੀ ਜਾਂ ਕਿਸੇ ਵੀ ਵਰਗ ਦੀ ਆਪਾਂ ਗੱਲ ਕਰੀਏ, ਕਿਸੇ ਵੀ ਸ਼ਹਿਰ ਦੀ ਗੱਲ ਕਰੀਏ, ਹਰ ਜਗ੍ਹਾ ਤੇ ਕਿਤੇ ਨਾ ਕਿਤੇ ਇਹ ਚੀਜ਼ ਆਉਂਦੀ ਹੈ ਕਿ ਪੰਜਾਬ ਪੁਲਿਸ ਜਿਹੜੀ ਹੈ ਚੋਰ ਹੈ। ਗਾਣੇ ਵੀ ਪੰਜਾਬ ਪੁਲਿਸ ਉਸ ਤਰੀਕੇ ਦੇ ਨਾਲ ਬਣਦੇ ਆ। ਕਦੀ ਪੰਜਾਬ ਪੁਲਿਸ ਦੀ ਸਾਈਡ ਲਿੱਤੀ ਤੁਸੀਂ?
ਨਹੀਂ ਸਰ, ਦੇਖੋ, ਮੈਂ ਬਤੌਰ ਵਕੀਲ ਮੈਂ ਕਦੀ ਕਾਤਲ ਨੂੰ ਨਹੀਂ ਬਚਾਇਆ।
ਮਤਲਬ ਤੁਸੀਂ ਇਹ ਤੁਹਾਡੇ ਸ਼ਬਦਾਂ ਨਾਲ ਪਤਾ ਲੱਗਦਾ ਹੈ ਕਿ ਪੰਜਾਬ ਪੁਲਿਸ ਕਾਤਲ ਹੈ, ਕਿਉਂਕਿ ਹੁਣੇ ਤੁਸੀਂ ਕਿਹਾ ਮੈਂ ਕਾਤਲਾਂ ਨੂੰ ਨਹੀਂ ਬਚਾਉਂਦਾ।
ਯੈਸ, ਉਹਦੇ ਨਾਲ ਪੰਜਾਬ ਪੁਲਿਸ ਬਦਨਾਮ ਨਾ ਕਰੋ। ਹੈਗੇ 10-20% ਬੜੇ ਬੜੇ ਖਤਰਨਾਕ ਬੰਦੇ।
ਸਰ, ਮੀਡੀਆ ਦਾ ਕੰਮ ਕਰਦੇ ਕਾਫੀ ਸਮਾਂ ਹੋ ਗਿਆ, ਤਾਂ ਤੁਹਾਡਾ ਵੀ ਐਡਵੋਕੇਟ ਦਾ, ਕਿਉਂਕਿ ਹਾਈ ਕੋਰਟ ਦੇ ਵਿੱਚ ਵੀ ਕਾਫੀ ਤਗੜੇ ਤਗੜੇ ਅਫਸਰ ਆਉਂਦੇ ਆ ਜਿਨ੍ਹਾਂ ਦਾ ਮੂੰਹ ਹਮੇਸ਼ਾ ਜੱਜ ਸਾਹਿਬ ਸਾਹਮਣੇ ਥੱਲੇ ਹੀ ਰਹਿੰਦਾ ਹੈ, ਕਿਉਂਕਿ ਜੱਜ ਤੋਂ ਉੱਪਰ ਜਿਹੜਾ ਆ ਕਿਸੇ ਨੂੰ ਵੀ ਨਹੀਂ ਮੰਨਿਆ ਜਾਂਦਾ। ਸੋ ਉਸ ਹਿਸਾਬ ਦੇ ਨਾਲ ਜੇ ਗੱਲ ਕਰੀਏ, ਜਿਸ ਤਰ੍ਹਾਂ ਤੁਸੀਂ ਕਿਹਾ ਕਿ 20% ਲੱਗਦਾ ਹੈ ਕਿ ਹੋਣਗੇ, ਬਾਕੀ ਸਾਰੇ ਸਹੀ ਆ, ਪਰ ਸਾਡੇ ਮੁਤਾਬਿਕ ਜੇ ਅਸੀਂ ਆਪਣਾ ਦੇਖੀਏ ਕਿ ਜਿੰਨਾ ਕੁ ਸਾਨੂੰ ਤਜਰਬਾ ਹੈ, ਸਾਨੂੰ ਤਾਂ ਇਦਾਂ ਲੱਗਦਾ ਕਿ 20% ਸਹੀ ਹੈ, ਬਾਕੀ 80 ਚੋਰ ਹੈ।
ਦੇਖੋ, ਇਸ ਤਰ੍ਹਾਂ ਮੈਂ ਤੇ ਆਪਣਾ ਕੋਰਟ ਚੋਂ ਜੁੱਤੀਆਂ ਛੁਡਾ ਕੇ ਪੁਲਿਸ ਵਾਲੇ ਵੀ ਭਜਾਏ ਨੇ ਜਦੋਂ ਉਹਨਾਂ ਨੇ ਗਲਤ ਕੰਮ ਕੀਤਾ। ਔਰ ਇੱਕ ਐਸਾ ਮੁੱਦਾ ਜਿਹੜਾ ਜਲੰਧਰ ਸ਼ਹਿਰ 'ਚ ਹੀ ਪਰਚਾ ਝੂਠਾ ਦਰਜ ਹੋਇਆ, ਉਹਦੇ ਤੇ ਕਾਰਵਾਈ ਵਾਸਤੇ ਅਸੀਂ ਦੁਬਾਰਾ ਆਪਣੀ ਗਰੀਬ ਬੰਦੇ ਨੂੰ ਫਸਾਇਆ ਔਰ ਉਹਦੇ ਤੇ ਅਸੀਂ ਹੁਣ ਕਾਰਵਾਈ ਮੰਗਣੀ ਹੈ। ਸੋ ਹੈਗੇ ਨੇ ਹਰ ਵਰਗ, ਹਰ ਸਮਾਜ, ਹਰ ਤਰ੍ਹਾਂ ਦੇ ਲੋਕ ਨੇ ਔਰ ਜਿਹੜੇ ਬੰਦੇ ਕੁਝ ਗਲਤ ਕੰਮ ਕਰਦੇ ਆ, ਸਜ਼ਾ ਉਹਨਾਂ ਨੂੰ ਬਹੁਤ ਮਾੜੀ ਮਿਲਦੀ ਹੈ। ਜੇ ਬੰਦਾ ਨਾ ਵੀ ਦੇ ਸਕੇ ਤੇ ਰੱਬ ਵੱਲੋਂ ਵੱਜਦੀ ਹੈ। ਇਹ ਗੱਲ ਦੱਸਦੀ ਹੈ, ਨਜਾਇਜ਼ ਨਜਾਇਜ਼ ਹੀ ਹੈ।
ਪਰ ਅੱਜ ਕੱਲ੍ਹ ਸਰ ਜਿਹੜਾ ਕ੍ਰਾਈਮ ਹੋ ਰਿਹਾ ਹੈ, ਜ਼ਿਆਦਾਤਰ ਕ੍ਰਾਈਮ ਤਾਂ ਇਸੇ ਕਰਕੇ ਹੋ ਰਿਹਾ ਹੈ ਕਿ ਜਿੱਦਾਂ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਚਲੋ ਕੋਈ ਸਜ਼ਾ ਮਿਲਦੀ ਹੈ, ਨਹੀਂ ਮਿਲਦੀ, ਕੋਈ ਗੱਲ ਨਹੀਂ, ਪਰਮਾਤਮਾ ਦੇਖਦਾ ਹੈ। ਪਰ ਲੋਕੀ ਜੇ ਮੰਨ ਲਓ 10 ਸਾਲ ਦੀ ਸਜ਼ਾ ਨਜਾਇਜ਼ ਕੱਟ ਕੇ ਆ ਗਏ, ਜਿਨ੍ਹਾਂ ਨੇ ਕੁਝ ਕੀਤਾ ਹੀ ਨਹੀਂ, ਪਰਮਾਤਮਾ ਨੇ ਜੋ ਦੇਖਣਾ ਦੇਖਣਾ, ਫਿਰ ਅਗਲਾ ਕਹਿੰਦਾ 10 ਸਾਲ ਤਾਂ ਪਰਮਾਤਮਾ ਨੇ ਦੇਖਿਆ ਨਹੀਂ, ਫਿਰ ਅਸੀਂ ਦਿਖਾ ਦਿੰਦੇ ਹਾਂ ਆਪਣੇ ਤਰੀਕੇ ਦੇ ਨਾਲ ਹੀ।
ਦੇਖੋ, ਜਦੋਂ ਬਾਗੀ ਹੋਏ ਸੀ, ਉਗਰਵਾਦ ਆਇਆ ਸੀ, ਤਾਂ ਇਸੇ ਕਰਕੇ ਹੀ ਆਇਆ ਸੀ ਕਿ ਜਿਹੜੇ ਬੰਦਿਆਂ ਨਾਲ ਨਜਾਇਜ਼ ਹੋਈ ਸੀ ਔਰ ਜਦੋਂ ਨਜਾਇਜ਼ ਚਰਮ ਸੀਮਾ ਤੋਂ ਉੱਤੇ ਪਹੁੰਚੀ, ਡੈਫੀਨੇਟਲੀ ਉਗਰਵਾਦੀ ਪੈਦਾ ਕੀਤੇ ਜਾਂਦੇ ਨੇ। ਕਦੀ ਘਰੋਂ ਮਾਂ ਦੇ ਕੁੱਖੋਂ ਕੋਈ ਨਹੀਂ ਜੰਮ ਕੇ ਆਉਂਦਾ। ਜਦੋਂ ਉਹਦੇ ਨਾਲ ਨਜਾਇਜ਼ ਹੁੰਦੀ ਹੈ ਤੇ ਫਿਰ ਉਹ ਕੋਈ ਨਾ ਕੋਈ ਰੁਖ ਅਪਣਾਉਂਦਾ। ਮੇਰੇ ਵੀ ਫਾਦਰ ਦਾ ਮਰਡਰ ਹੋਇਆ ਸੀ, ਤੁਹਾਨੂੰ ਅੱਜ ਮੈਂ ਦੱਸ ਦਿੰਦਾ ਜੇ ਤੁਸੀਂ ਇਹ ਗੱਲ ਛੇੜੀ ਹੈ, ਔਰ ਮੈਨੂੰ ਵੀ ਨਿਆਂ ਨਹੀਂ ਸੀ ਮਿਲਿਆ। ਔਰ ਮੇਰੇ ਕੋਲ ਉਦੋਂ ਦੋ ਰਸਤੇ ਸੀ।
ਔਰ ਮਤਲਬ ਮੇਰੇ ਸ਼ਰੀਕੇ ਨੇ, ਮੇਰੇ ਹੋਰ ਰਿਸ਼ਤੇਦਾਰਾਂ ਨੇ ਰਲ ਕੇ ਕਿ ਮੈਂ ਪੈਦਾ ਹੀ ਨਹੀਂ ਹੋਇਆ, ਮੇਰੇ ਮਦਰ ਦਾ ਡੈਥ ਸਰਟੀਫਿਕੇਟ ਬਣਿਆ, ਸਾਡੀ ਪ੍ਰਾਪਰਟੀ ਹੜੱਪ ਗਏ। ਤੇ ਉਦੋਂ ਮੇਰੇ ਕੋਲ ਵੀ ਦੋ ਰਸਤੇ ਸੀ। ਮੈਂ ਖਾਲਸਾ ਕਾਲਜ ਦਾ ਪੜ੍ਹਿਆ ਵੀਰ, ਮੈਂ ਤੁਹਾਨੂੰ ਦੱਸ ਦਿਆਂ, ਮੇਰੇ ਕੋਲ ਦੋ ਹੀ ਰਸਤੇ ਸੀ, ਬੰਦੂਕ ਵੀ ਚੁੱਕਣੀ ਜਾਂ ਕਲਮ ਚੁੱਕਣੀ। ਤੇ ਮੈਂ ਸੋਚਿਆ ਸੀ ਵੀ ਕੁਝ ਐਸਾ ਕਰਾਂ ਕਿ ਸਮਾਜ ਨੂੰ ਕੁਝ ਦੇ ਕੇ ਜਾਵਾਂ, ਕਿਉਂਕਿ ਬਾਬੇ ਨਾਨਕ ਨੇ ਜਿਹੜੀ ਡਿਊਟੀ ਲਾਈ ਨਾ, ਉਹ ਵੀ ਕਰਨੀ ਹੈ। ਸੋ ਜਿਹੜਾ ਬੰਦੂਕ ਵਾਲਾ ਸੀ ਸਿਨੈਰੀਓ, ਉਹਦੇ 'ਚ ਵੀ ਦੇਖੀ ਲਾਈਫ ਕਿੱਥੇ ਤੱਕ ਜਾ ਸਕਦੀ ਹੈ, ਤੇ ਕਲਮ ਵਾਲੀ ਲਾਈਫ ਵੀ ਦੇਖੀ। ਤੇ ਰੱਬ ਦੀ ਦਇਆ ਨਾਲ ਦੋਵੇਂ ਚੁੱਕੀਆਂ ਹੋਈਆਂ, ਬੰਦੂਕ ਵੀ ਚੁੱਕੀ ਹੈ ਤੇ ਕਲਮ ਵੀ ਚੁੱਕੀ ਹੈ। ਔਰ ਕਲਮ ਮੇਰੀ ਬਹੁਤ ਤਿੱਖੀ ਹੈ। ਮੇਰਾ ਇੱਕ ਡਾਇਲਾਗ ਹੈ ਕਿ ਸੁਨੀਲ ਮੱਲਨ ਦੀ ਗੋਲੀ ਮੋੜ ਕੱਟ ਕੇ ਵੱਜਦੀ ਹੈ। ਲੋਕਾਂ ਦੀ ਸਿੱਧੀ ਵੱਜਦੀ ਹੈ, ਪਤਾ ਨਹੀਂ ਵੱਜਦੀ ਕਿ ਨਹੀਂ ਵੱਜਦੀ, ਪਰ ਮੇਰੀ ਗੋਲ ਮੋੜ ਕੱਟ ਕੇ ਲੱਭ ਕੇ ਬੰਦਾ, ਉਹਨੂੰ ਆਪਾਂ ਲੀਗਲ ਨੋਟਿਸ ਕਹਿੰਦੇ ਆ। ਤੇ ਜਦੋਂ ਉਹ ਜਾਂਦਾ ਹੈ ਕਿਸੇ ਕੋਲ ਤੇ ਦੁਨੀਆ ਨੂੰ ਗੋਲ ਚੱਕਰ ਆਉਂਦੇ ਨਾ ਭਾਜੀ, ਡਾਕਟਰ ਕੋਲ ਜਾਂਦਾ ਵੀ ਗੋਲ ਗੋਲ ਚੱਕਰ ਆ ਰਹੇ, ਮੇਰੇ ਕੇਸ 'ਚ ਚੌਰਸ ਚੱਕਰ ਆਉਂਦੇ ਆ। ਤੇ ਨੁੱਕਰਾਂ ਲੱਭਦਾ ਫਿਰਦਾ ਵੀ ਕਿਹੜੀ ਨੁੱਕਰ 'ਚ ਬੈਠਾ। ਸੋ ਡੈਫੀਨੇਟ ਫਰਕ ਪੈਂਦਾ ਜਦੋਂ ਤੁਹਾਡੇ ਕੰਟੈਂਟ 'ਚ, ਤੁਹਾਡੀ ਇਮਾਨਦਾਰੀ ਨਾਲ, ਤੁਹਾਡੇ ਰੁਤਬੇ ਨਾਲ ਜਦੋਂ ਲੋਕ ਹਿਲਦੇ ਆ ਤੇ ਤੁਹਾਨੂੰ ਉਸ ਚੀਜ਼ ਦਾ ਰਿਜ਼ਲਟ ਆਉਂਦਾ। ਸਮਾਂ ਜ਼ਰੂਰ ਲੱਗਦਾ, ਕਿਉਂਕਿ ਗੰਦਗੀ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕਰਦੀ ਹੈ, ਸਰਕਮਸਟੈਂਸਿਸ ਤੁਹਾਨੂੰ ਪਿੱਛੇ ਖਿੱਚਦੇ ਨੇ, ਐਡਮਿਨਿਸਟ੍ਰੇਸ਼ਨ ਤੁਹਾਡਾ ਸਾਥ ਨਹੀਂ ਦਿੰਦੀ। ਮੈਂ ਇੰਨੀਆਂ ਥ੍ਰੈਟ ਆਈਆਂ ਮੈਨੂੰ, ਮੈਂ ADGP security ਨੂੰ ਮੈਂ 20 ਮੇਲਾਂ ਕੀਤੀਆਂ ਹੋਣੀਆਂ ਜੀ, ਅੱਜ ਤੱਕ ਮੈਨੂੰ ਮੇਰੀ ਮੇਲ ਦਾ ਜਵਾਬ ਤੱਕ ਨਹੀਂ ਆਇਆ।
ਤੇ ਸਾਨੂੰ ਬੜੀਆਂ ਥ੍ਰੈਟ ਕਾਲ ਆਉਂਦੀਆਂ ਸੀ ਤੇ ਸਾਨੂੰ ਨਹੀਂ ਆਇਆ ਤੇ ਤੁਹਾਨੂੰ
ਮੈਂ ਉਹੀ ਕਹਿਣਾ ਨਾ, ਅਸੀਂ ਤੇ ਚਲੋ ਫਿਰ ਕੋਰਟ 'ਚ ਬੈਠੇ ਆ, ਪਰ ਡੈਫੀਨੇਟਲੀ ਜਿੱਦਣ ਕਿਤੇ ਟਾਈਮ ਲੱਗਾ, ਸਾਡੇ ਵਕਤ ਦੀ ਮਜਬੂਰੀ ਕਰਕੇ ਇਹ ਲੋਕ ਥੋੜਾ ਮਜ਼ਾ ਲੈ ਲੈਂਦੇ ਨੇ, ਪਰ ਜਿੱਦਣ ਕਿਤੇ ਵਕਤ ਲੱਗਾ ਇਹਨਾਂ ਕੋਲ ਜਵਾਬ ਵੀ ਨਹੀਂ ਲੱਭਣਾ। ਔਰ ਫਿਰ ਕਹਿਣਾ ਕਿ ਜੁੱਤੀਆਂ ਛੱਡ ਕੇ ਕਈ ਬੰਦੇ ਕੋਰਟ ਚੋਂ ਭੱਜੇ ਵੇਖਦੇ ਆਂ ਅਸੀਂ, ਕਿ ਜਿਨ੍ਹਾਂ ਨੂੰ ਫਿਰ ਪਤਾ ਲੱਗਦਾ ਵੀ ਕੋਰਟ ਰੂਮ ਹੁੰਦਾ ਕੀ ਹੈ।
ਪਰ ਸਰ, ਜ਼ਿਆਦਾਤਰ ਲੋਕਾਂ ਨੂੰ ਕੋਰਟ ਦਾ ਮਾਇਨੇ ਨਹੀਂ ਪਤਾ ਨਾ, ਕਿਉਂਕਿ ਜ਼ਿਆਦਾਤਰ ਜੇ ਗੱਲ ਕਰੀਏ ਲੋਕੀ ਕੋਰਟ ਤੱਕ ਤਾਂ ਪੁਲਿਸ ਵਾਲੇ ਪਹੁੰਚਣ ਨਹੀਂ ਦਿੰਦੇ, ਚਾਰ ਝੂਠੇ ਕੇਸ ਪਾ ਕੇ ਉਦਾਂ ਹੀ ਇੰਨਾ ਕੁ ਹਰਾਸਮੈਂਟ ਕਰ ਦਿੰਦੇ ਕਿ ਬੰਦੇ ਦੇ ਪਿੱਛੇ ਫੈਮਿਲੀ ਹੁੰਦੀ, ਉਦਾਂ ਹੀ ਬਹੁਤ ਜ਼ਿਆਦਾ ਪਰੇਸ਼ਾਨ ਹੁੰਦਾ। ਹੁਣ ਇੱਕ ਸਵਾਲ ਤੁਹਾਡੇ ਤੇ ਵੀ ਨਾਲ ਆਉਂਦਾ ਹੈ ਕਿ ਲਗਾਤਾਰ ਤੁਹਾਡੇ ਵੱਲੋਂ ਜਿਹੜਾ ਸਿੰਗਰਾਂ ਦੇ ਉੱਤੇ ਕੇਸ ਕੀਤਾ ਜਾਂਦਾ, ਕਿਤੇ ਇਹ ਤਾਂ ਨਹੀਂ ਕਿ ਡਾਕਟਰ ਸੁਨੀਲ ਜੀ ਕਿਤੇ ਪੈਸੇ ਦਾ ਸਿਸਟਮ ਸੈੱਟ ਕਰਨਾ ਚਾਹੁੰਦੇ ਆਪਣਾ ਸਹੀ ਤਰੀਕੇ ਵਾਲਾ?
ਮੈਂ ਫਿਰ ਕਹਾਂਗਾ ਕਿ ਜ਼ਿੰਦਗੀ 'ਚ ਮੈਂ ਵਿਕਿਆ ਨਹੀਂ। ਬਚਪਨ ਤੋਂ ਲੈ ਕੇ ਅੱਜ ਤੱਕ। ਮੇਰੇ ਮਦਰ ਟੀਚਰ ਸੀ, ਫਾਦਰ ਡਾਕਟਰ ਸੀ, ਔਰ ਬੜੀ ਵਧੀਆ ਹੰਬਲ ਫੈਮਿਲੀ ਤੋਂ ਆ, ਔਰ ਜ਼ਮੀਰ ਅੱਜ ਤੱਕ ਆਪਣਾ ਉੱਚਾ ਰੱਖਿਆ। ਹਾਂ, ਜੇ ਵਿਕਾਂਗਾ ਨਾ, ਮੈਂ ਕੀਮਤ ਰੱਖੀ ਹੈ 1 ਲੱਖ ਕਰੋੜ ਡਾਲਰ। ਜਿਹੜਾ ਕੋਈ ਮੈਨੂੰ ਖਰੀਦ ਲਵੇ, ਹੈ ਕਿਸੇ 'ਚ ਔਕਾਤ ਤੇ ਗੱਲ ਕਰੇ, ਫਿਰ ਉਸ ਤੋਂ ਬਾਅਦ ਨੈਗੋਸ਼ੀਏਟ ਕਰ ਲਾਂਗੇ। ਸੋ ਮੇਰੀ ਲੜਾਈ ਜਿਹੜੇ ਸਿੰਗਰਾਂ ਨਾਲ ਇਹ ਜਾਤੀ ਦੁਸ਼ਮਣੀ ਨਹੀਂ। ਜਿਹੜੀ ਗਲਤੀ ਕੀਤੀ ਹੈ, ਜਿਸ ਕਰਕੇ ਮੇਰੀ ਲੜਾਈ ਹੈ, ਉਹ ਗਾਣਾ ਡਿਲੀਟ ਹੋ ਜੇ, ਉਹ ਤੋਂ ਕਮਾਏ ਪੈਸੇ ਅੰਧ ਵਿਦਿਆਲੇ ਹੈ, ਕੁਸ਼ਟ ਆਸ਼ਰਮ ਹੈ, ਇਹੋ ਜਿਹੀਆਂ ਜਿੰਨੀਆਂ ਵੀ ਪਬਲਿਕ ਸਰਵਿਸ ਸੁਸਾਇਟੀਜ਼ ਨੇ, ਐਜੂਕੇਸ਼ਨ ਹੈ, ਹਸਪੀਟਲ ਹੈ, ਉੱਥੇ ਦੇ ਦਿੱਤਾ ਜਾਵੇ। ਮੈਨੂੰ 1 ਰੁਪਿਆ ਨਹੀਂ ਚਾਹੀਦਾ। ਰੋਟੀ ਕੋਲੋਂ ਖਵਾ ਕੇ ਭੇਜੂੰ, ਚਾਹ ਪਿਆ ਕੇ ਭੇਜੂੰਗਾ। ਬਾਬੇ ਨਾਨਕ ਦਾ ਲੰਗਰ ਮੇਰੇ ਘਰ ਵੀ ਚੱਲਦਾ ਹੈ, ਮੈਨੂੰ ਕੋਈ ਦਿੱਕਤ ਨਹੀਂ।
ਸਰ, ਗਾਣੇ ਤਾਂ ਇਹ ਵੀ ਆਏ ਆ ਕਿ ਦੱਸ ਕਿਹਦੀ ਰੇਲ ਬਣਾਉਣੀ ਆ, ਤੇਰਾ ਯਾਰ ਪੱਤਰਕਾਰ ਕੁੜੇ, ਨਹੀਂ ਮੈਂ ਆਪੇ ਬਰੀ ਕਰਾ ਲੂੰ ਲੰਡਨੋਂ ਵਕੀਲ ਕਰਕੇ, ਤੇ ਉਹਨਾਂ ਤੇ ਨਹੀਂ ਕਦੀ ਤੁਸੀਂ ਕੀਤਾ?
ਭਾਜੀ, ਤੁਸੀਂ ਹੁਣ ਦੱਸਿਆ, ਮੇਰੇ ਦਿਮਾਗ 'ਚ ਹੁਣੇ ਆਇਆ ਤੇ ਇਹ ਗਾਣਾ ਮੈਨੂੰ ਜ਼ਰੂਰ ਭੇਜ ਦਿਓ। ਇਹਦੇ ਜਿਹੜੇ ਗਾਇਕ ਨੇ, ਜਿਹਨੇ ਲਿਖਿਆ ਹੈ, ਜਿਹੜੇ ਪੋਸਟਰ ਛਾਪਿਆ ਹੈ।
ਕਿਹੜੇ ਵਾਲਾ, ਪੱਤਰਕਾਰ ਵਾਲਾ ਕਿ ਵਕੀਲ ਵਾਲਾ?
ਜਿਹੜਾ ਮਰਜ਼ੀ ਭੇਜ ਦਿਓ।
ਸਾਨੂੰ ਸਾਡੇ ਉੱਤੇ ਗਾਣਾ ਗਿਆ, ਸਾਨੂੰ ਕੋਈ ਇਤਰਾਜ਼ ਨਹੀਂ ਹੈਗਾ ਸਰ। ਤੁਹਾਨੂੰ ਜੇ ਹੈਗਾ ਤੁਹਾਡੇ ਵਕੀਲ ਤੇ ਗਾਣਾ, ਤਾਂ ਤੁਸੀਂ ਦੱਸੋ ਇਹ ਗੱਲ।
ਨਹੀਂ, ਉਹ ਜੇ ਹੈਗਾ ਤੇ ਨਹੀਂ, ਪਰ ਉਹਨੇ ਵੇਖੋ ਨਾ, ਉਹਨੇ ਤੇ ਇਹ ਕਿਹਾ ਵੀ ਲੰਡਨੋਂ ਵਕੀਲ ਕਰਾ ਦੂੰਗਾ। ਹੁਣ ਇੰਡੀਆ ਦਾ ਵਕੀਲ ਨਹੀਂ ਉਹਨੂੰ ਲੱਭਾ। ਉਹਨੂੰ ਕਹੋ ਮੇਰਾ ਨਾਮ ਲਿਖ ਲਿਆ ਕਰੇ ਵੀ ਸੁਨੀਲ ਮੱਲਣ ਕਰਾ ਦੂੰਗਾ। ਸੋ ਐਨੀਵੇ ਭਾਜੀ, ਇਹ ਫੁਕਰੇ ਫਕਰੇ ਜਿਹੇ ਥੋੜ੍ਹੇ ਜਿਹੇ ਲੋਕ ਨੇ, ਥੋੜ੍ਹੇ ਜਿਹੇ ਪੈਸੇ ਕਮਾਉਣ ਲਈ ਕੁਝ ਵੀ ਆਪਣੀ ਜ਼ਮੀਰ, ਆਤਮਾ, ਆਪਣੀ ਭੈਣ ਭਰਾ, ਪਤਾ ਨਹੀਂ ਕਿਹਨੂੰ ਕਿਹਨੂੰ ਵੇਚ ਲੈਂਦੇ ਨੇ। ਸੋ ਇਹਨਾਂ ਦੇ ਉੱਤੇ ਨਾ ਬਹੁਤੀ ਟਿੱਪਣੀ ਕਰਨ ਦੀ ਲੋੜ ਨਹੀਂ, ਪਰ ਡੈਫੀਨੇਟਲੀ ਜਿਹੜੀ ਚੀਜ਼ ਮਾਸਿਸ ਨੂੰ, ਪਬਲਿਕ ਇੰਟਰਸਟ ਇਲਾਜ ਨੂੰ, ਉਹਦੀ ਟ੍ਰੈਂਕੁਇਲਿਟੀ ਨੂੰ ਹਾਰਮ ਕਰੇਗੀ, ਮੇਰੇ ਯੂਥ ਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕਰੇਗੀ, ਮੇਰੀ ਕਲਮ ਥੱਲੋਂ ਬਚ ਕੇ ਨਹੀਂ ਜਾਏਗਾ।
ਪਰ ਸਰ, ਜੇ ਉੱਥੇ ਹੀ ਆਪਾਂ ਗੱਲ ਕਰੀਏ, ਦੇਖੋ ਸਿੰਗਰ ਹੈ, ਸਿੰਗਰ ਗਾਣੇ ਗਾ ਰਹੇ ਆ, ਜੇ ਲੋਕੀ ਨਾ ਗਾਣੇ ਸੁਣਨ ਤੇ ਉਸ ਤਰ੍ਹਾਂ ਦੇ ਗਾਏ ਨਾ। ਹੁਣ ਜਦ ਲੋਕੀ ਖੁਦ ਪ੍ਰਮੋਟ ਕਰ ਰਹੇ ਆ ਕਿ ਸਾਨੂੰ ਗਨ ਕਲਚਰ ਦੇ ਗਾਣੇ ਪਸੰਦ ਹੈ, ਸਾਨੂੰ ਨੰਗੀਆਂ ਕੁੜੀਆਂ ਦੇਖਣਾ ਪਸੰਦ ਹੈ, ਲੋਕੀ ਪੈਸੇ ਖਰਚ ਕੇ ਪੋਰਨ ਵੀਡੀਓਜ਼ ਡਾਊਨਲੋਡ ਕਰਦੇ ਆ, ਦੇਖਦੇ ਆ, ਤੇ ਉਹਦੇ ਵਿੱਚ ਫਿਰ ਤੁਸੀਂ ਲੋਕਾਂ ਨੂੰ ਵੀ ਨੋਟਿਸ ਭੇਜੋ, ਇਕੱਲੇ ਸਿੰਗਰ ਦਾ ਜਾਂ ਕਿਸੇ ਦਾ ਕੀ ਕਸੂਰ ਹੈ? ਲੋਕੀ ਹੁਣ ਤੁਸੀਂ ਹੋ, ਹੁਣ ਮੰਨ ਲਓ ਤੁਸੀਂ ਵਧੀਆ ਐਡਵੋਕੇਟ ਹੈ, ਲੋਕੀ ਤੁਹਾਨੂੰ ਪਸੰਦ ਕਰਦੇ ਆ, ਲੋਕੀ ਤੁਹਾਨੂੰ ਆਪਣਾ ਕੇਸ ਦਿੰਦੇ ਆ, ਉਹਦੇ ਵਿੱਚ ਹੁਣ ਮੈਨੂੰ ਇਹ ਦੱਸੋ ਕਿ ਤੁਹਾਡਾ ਕੀ ਕਸੂਰ ਹੈ? ਤੁਸੀਂ ਤਾਂ ਆਪਣੇ ਵੱਲੋਂ ਵਧੀਆ ਕਰ ਰਹੇ ਹੋ, ਲੋਕਾਂ ਦਾ ਵਧੀਆ ਕਰ ਰਹੇ ਹੋ ਤੇ ਠੀਕ ਹੈ, ਲੋਕੀ ਤੁਹਾਨੂੰ ਪੁੱਛ ਰਹੇ ਆ, ਇਹਦੇ ਵਿੱਚ ਕੀ ਕਹਿਣਾ ਚਾਹੋਗੇ?
ਜਿੱਥੋਂ ਜਿੱਥੋਂ ਤੱਕ ਤੇ ਨੰਗਿਆਂ ਨਾਲ ਉਹਨਾਂ ਨੂੰ ਮਜ਼ਾ ਆਉਂਦਾ ਤੇ ਘਰੇ ਵੀ ਭੈਣ ਭਰਾ ਹੈਗੇ ਨੇ, ਉਹ ਨੰਗੇ ਕਰਕੇ ਨੱਚ ਲੈਣ, ਜ਼ਿਆਦਾ ਵਧੀਆ। ਸੋਸ਼ਲ ਮੀਡੀਆ ਤੇ, ਪਬਲਿਕ ਪਲੇਟਫਾਰਮ ਤੇ ਹੁਣ ਆਪਾਂ ਇਦਾਂ ਕਰੀਏ, ਦੋਵੇਂ ਭਰਾ ਕੱਪੜੇ ਲਾਹ ਕੇ ਸੜਕ ਤੇ ਘੁੰਮੀਏ, ਬੜੇ ਵਿਊਜ਼ ਆ ਜਾਣੇ ਆ।
ਬੜੇ ਆਰਾਮ ਨਾਲ, ਸਾਨੂੰ ਤਾਂ ਦੇਖ ਕੇ ਉਦਾਂ ਹੀ ਆਏ।
ਨਹੀਂ ਚਲੋ ਮੂੰਹ ਢੱਕ ਲਾਂਗੇ, ਬਾਕੀ ਸਮਾਨ ਵਿਖਾ ਦਿੰਦੇ ਆ। ਹੈਂ, ਟੱਲੀਆਂ ਵਜਾਉਂਦੇ ਚੱਲਦੇ ਆ ਇੱਧਰ ਉੱਧਰ, ਸੱਜੇ ਖੱਬੇ, ਵੇਖੋ ਕਿੰਨੀ ਰੌਣਕ ਲੱਗਣੀ ਹੈ।
ਮੇਰੇ ਹਿਸਾਬ ਨਾਲ ਜੇ ਮੁੰਡੇ ਤੁਰ ਵੀ ਪਏ ਤਾਂ ਟੱਲੀਆਂ ਵਜਾਉਣ ਦੀ ਲੋੜ ਨਹੀਂ ਸਰ, ਖੜਕਾ ਸ਼ਾਇਦ ਉਦਾਂ ਹੀ ਹੋ ਜੇ।
ਖੜਕਾ ਉਦਾਂ ਹੀ ਹੋ ਜਾਣਾ ਹੈ। ਬਦਮਾਸ਼, ਮਤਲਬ ਬੇਸ਼ਰਮੀ ਦੀ ਹੱਦ ਹੈ। ਸੋ ਗੱਲ ਹੈ ਕਿ ਅਸੀਂ ਮੈਸੇਜ ਕੀ ਦੇਣਾ ਚਾਹੁੰਦੇ ਆ। ਇਸ ਕਰਕੇ ਜਿਹੜੇ ਵੀ ਬੰਦੇ ਇਹ ਗੰਦਾ ਕੰਮ ਕਰਨਾ ਚਾਹ ਰਹੇ ਆ, ਉਹ ਉਹਨਾਂ ਲਈ ਮੈਸੇਜ ਹੈ, ਮੇਰੀ ਵਾਰਨਿੰਗ ਹੈ। ਜਦੋਂ ਤੁਸੀਂ ਨਹੀਂ ਹਟੋਗੇ ਤੇ ਡੈਫੀਨੇਟਲੀ ਚੱਕੀ ਪੀਸਿੰਗ ਐਂਡ ਪੀਸਿੰਗ ਵਾਲਾ ਫਾਰਮੂਲਾ ਤੇ ਚੱਲੇਗਾ, ਛੱਡਾਂਗਾ ਨਹੀਂ ਮੈਂ।
ਸਰ, ਸੁਣਨ 'ਚ ਆਇਆ ਤੁਸੀਂ ਪੁਲਿਸ ਪ੍ਰਸ਼ਾਸਨ ਦੇ ਸਲਾਹਕਾਰ ਵੀ ਹੋ, ਕਿੰਨੀ ਕੁ ਗੱਲ ਸਹੀ ਹੈ?
2010 ਤੋਂ ਲੈ ਕੇ 2014 ਚ ਤੁਹਾਡੀ ਜਲੰਧਰ ਦੇ 13 ਦੇ 13 ਥਾਣੇ ਅਪਗ੍ਰੇਡ ਕੀਤੇ ਸੀ ਮੈਂ, ਔਰ ਉਹਨਾਂ ਨੂੰ ਅਲਟਿਸ ਅਵਾਰਡ ਦਵਾਇਆ ਸੀ, ISO certification ਕਰਾਈ ਸੀ ਔਰ ਕਈ ਟ੍ਰੇਨਿੰਗ ਪ੍ਰੋਗਰਾਮ ਕੀਤੇ ਸੀ ਔਰ ਟ੍ਰੈਫਿਕ ਦੀ ਬ੍ਰਾਂਚ ਬਣਾਈ ਸੀ ਆਪਾਂ ਇੱਥੇ, ਅਸਲਾ ਬ੍ਰਾਂਚ ਬਣਾਈ ਸੀ ਔਰ ਕਾਫੀ ਕੰਮ ਕੀਤਾ ਹੈ। ਔਰ ਅੱਗੋਂ ਵੀ ਕੋਈ ਨਾ ਕੋਈ ਚੰਗੇ ਪ੍ਰੋਜੈਕਟ, ਦੇਖੋ ਮੈਂ ਪਬਲਿਕ ਦਾ ਫਾਇਦਾ ਚਾਹੁੰਦਾ, ਮੈਨੂੰ ਚੰਗੇ ਅਫਸਰ ਮਿਲੇ, ਆਪਾਂ ਉਹਨਾਂ ਨਾਲ 118 ਬੰਦਿਆਂ ਨਾਲ ਅਸੀਂ ਪੂਰੇ ਜਲੰਧਰ ਦੀ ਟ੍ਰੈਫਿਕ ਬ੍ਰਾਂਚ ਬਣਾਈ। ਉਦੋਂ ਦਲਜਿੰਦਰ ਸਿੰਘ ਢਿੱਲੋਂ ਹੁੰਦੇ ਸੀ, ਜਿਹੜੇ ਅੱਜ ਕੱਲ੍ਹ ਸ਼ਾਇਦ ਐਸਐਸਪੀ ਪਠਾਨਕੋਟ ਨੇ। ਔਰ ਉਦੋਂ ਅਸੀਂ ਲਿਸਟ ਆਫ ਵਾਇਲੇਟਰ ਵੀ ਬਣਾਈ ਤੇ ਅਸੀਂ ਐਮਬੈਸੀਆਂ ਨੂੰ ਕੱਢਿਆ ਕਿ ਜਿਹੜਾ ਬੰਦਾ ਟ੍ਰੈਫਿਕ ਦੇ ਚਲਾਨ ਕੱਟਦਾ। ਉਦੋਂ ਬੜੀ ਹਾਹਾਕਾਰ ਮਚੀ ਸੀ, ਪਰ ਡੈਫੀਨੇਟਲੀ ਪੋਲੀਟੀਕਲ ਇੰਟਰਫੇਰੈਂਸ ਕਰਕੇ ਉਹ ਚੀਜ਼ਾਂ ਘਟ ਗਈਆਂ। ਅੱਜ ਵੀ ਦੇਸ਼ ਦੀ ਤਰੱਕੀ ਲਈ, ਕਿਸੇ ਸਿਸਟਮ ਦੀ ਤਰੱਕੀ ਲਈ, ਨਾਟ ਇੰਡੀਵਿਜੂਅਲ, ਮੈਂ ਅੱਜ ਵੀ ਤਤਪਰ ਹਾਂ ਔਰ ਬੜੇ ਕੰਮ ਇਹੋ ਜਿਹੇ ਕਰ ਰਿਹਾ, ਬੜੇ ਪ੍ਰੋਜੈਕਟਸ ਨੇ ਮੇਰੇ ਕੋਲ ਔਰ ਮੈਂ ਵਰਲਡ ਬੈਂਕ ਦੇ ਪੈਨਲ ਤੇ ਵੀ ਹਾਂ। ਅਸੀਂ ਉਹਦੇ ਲਈ ਆਪਣਾ ਜਿਹੜਾ ਕਲਸਟਰ ਡਿਵੈਲਪਮੈਂਟ ਕੀਤੀ ਹੈ, ਇੰਡਸਟਰੀ ਨੂੰ ਅਸੀਂ ਅਪਗ੍ਰੇਡ ਕੀਤਾ ਹੈ। ਕਈ ਜਿਹੜੀ ਕੌਸ਼ਲ ਵਿਕਾਸ ਯੋਜਨਾਵਾਂ ਆਈਆਂ ਨੇ, ਉਹਦੇ 'ਚ ਮੈਂ ਜਿਹੜੀ ਪਾਇਲਟ ਸਟੱਡੀ ਹੋਈ ਸੀ, ਪ੍ਰਧਾਨ ਮੰਤਰੀ ਕੌਸ਼ਲ ਵਿਕਾਸ ਯੋਜਨਾ, ਉਹਦੇ ਜਿਹੜੀ ਪਾਇਲਟ ਸਟੱਡੀ ਹੋਈ ਸੀ, ਉਹਦੇ ਵਿੱਚ ਮੈਂ ਉਹਦੀ ਪਾਇਲਟ ਸਟੱਡੀ ਕਰਕੇ ਉਹਦੀ ਰਿਪੋਰਟ ਬਣਾਈ ਸੀ ਔਰ ਮੈਂ ਉਹਦੇ 'ਚ ਇੱਕ ਮੇਜਰ ਰੋਲ ਨਿਭਾਇਆ ਸੀ ਕਿ ਜਿਹੜੇ ਆਪਾਂ ਕਹਿੰਦੇ ਆ ਵੋਕੇਸ਼ਨਲ ਪ੍ਰੋਗਰਾਮਸ, ਇਹ ਸਕਿੱਲ ਡਿਵੈਲਪਮੈਂਟ ਦਾ ਜਿਹੜਾ 4000 ਕਰੋੜ ਰੁਪਏ ਸਰਕਾਰ ਨੂੰ ਆਇਆ, ਕਹਿ ਸਕਦੇ ਹੋ ਕਿ 1-2% ਮੇਰਾ ਵੀ ਉਹਦੇ 'ਚ ਯੋਗਦਾਨ ਹੈ, DSR, DPR ਤੇ ਬਾਕੀ ਪਾਇਲਟ ਟੈਸਟਿੰਗ ਵਿੱਚ।
ਸੋ ਇਹ ਸ਼ਕਲ ਤੁਹਾਨੂੰ ਮੈਂ ਇੱਕ ਵਾਰੀ ਫੇਰ ਕਹਿੰਦਾ, ਜ਼ੂਮ ਕਰਕੇ ਅੱਛੀ ਤਰ੍ਹਾਂ ਦੇਖ ਲਓ। ਇਹ ਉਹ ਸ਼ਖਸ ਹੈ ਜਿਨ੍ਹਾਂ ਦਾ ਕਹਿਣਾ ਹੈ ਕਿ ਮੈਂ ਜਲੰਧਰ ਦੀ ਜਿਹੜੀ ਪੁਲਿਸ ਸਟੇਸ਼ਨ ਹੈ, ਸਾਰੇ ਪੁਲਿਸ ਸਟੇਸ਼ਨ ਦਾ ਕਾਫੀ ਸੁਧਾਰ ਕਰਾਇਆ ਹੈ, ਅਸਲਾ ਡਿਪਾਰਟਮੈਂਟ ਵਗੈਰਾ ਵੀ ਕਰਵਾਇਆ ਹੈ, ਸਾਰਾ ਕੁਝ ਕਰਵਾ ਕੇ ਦਿੱਤਾ, ਪਰ ਅੱਜ ਜਲੰਧਰ ਦੇ ਵਿੱਚ ਦਰਖਾਸਤਾਂ ਦਿੰਦੇ ਫਿਰ ਰਹੇ ਹੈ, ਪਰ ਜਲੰਧਰ ਪੁਲਿਸ ਦੀ ਕੰਨਾਂ ਦੇ ਉੱਤੇ ਜੂੰ ਨਹੀਂ ਸਰਕ ਰਹੀ। ਇੱਕ ਵਾਰੀ ਕਿੱਦਾਂ ਦਾ ਲੱਗਦਾ ਹੈ ਕਿ ਜਿਸ ਲੋਕਾਂ ਦੇ ਲਈ ਤੁਸੀਂ ਕੰਮ ਕਰ ਰਹੇ ਹੋ, ਜਿਹੜੇ ਥਾਣਿਆਂ ਦੇ ਵਿੱਚ ਤੁਸੀਂ ਸੁਧਾਰ ਕੀਤਾ, ਅੱਜ ਉਹ ਥਾਣੇ ਦੇ ਵਿੱਚ ਹਾਈ ਕੋਰਟ ਦਾ ਜਿਹੜਾ ਐਡਵੋਕੇਟ ਹੈ ਸੁਨੀਲ ਚੱਕਰ ਕੱਟ ਰਿਹਾ?
ਦੇਖੋ, ਮੈਂ ਇੱਕ ਸਿਸਟਮ ਡਿਵੈਲਪ ਕਰਨ ਵਾਲਾ ਇਨਸਾਨ ਆ। ਅਫਸੋਸ ਹੁੰਦਾ ਹੈ ਜਦੋਂ ਇਹੋ ਜਿਹੀ ਪੇਨ ਆਪ ਫੀਲ ਕਰਦੇ ਆ ਨਾ, ਤੇ ਫਿਰ ਜਦੋਂ ਸੁਧਾਰ ਲਿਆਉਂਦੇ ਆ ਤੇ ਪਾਲਿਸੀ ਵਿੱਚ ਕਲਮ ਵੀ ਸਖਤ ਰੱਖਦੇ ਆ। ਸੋ ਇਸ ਚੀਜ਼ ਨੂੰ ਦੇਖੋ, ਮੇਰੇ ਕੋਲ ਸਿਫਾਰਿਸ਼ ਹੈ, ਮੇਰੇ ਕੋਲ ਪਾਵਰ ਹੈ, ਮੇਰੇ ਕੋਲ, ਮੈਂ ਸਿਸਟਮ ਨੂੰ ਯੂਜ਼ ਕਰ ਸਕਦਾ ਵੀ ਸਿੱਧਾ ਹੀ ਮੈਂ DGP ਸਾਹਿਬ ਨੂੰ ਕਹਾਂ, ਫੋਨ ਕਰਾਂ, ਪਰਸਨਲ ਨੰਬਰ ਹੈਗੇ ਨੇ ਮੇਰੇ ਕੋਲ, ਪਰ ਨਹੀਂ, ਸਿਸਟਮ ਨੂੰ ਜਿੱਥੋਂ ਤੱਕ ਮੈਂ ਵੇਖਾਂਗਾ ਨਹੀਂ, ਤੁਹਾਡਾ ਪੇਨ ਮੇਰੇ ਤੱਕ ਕਿਵੇਂ ਆਏਗਾ?
ਸੋ ਸਿਸਟਮ ਤਾਂ ਇਦਾਂ ਹੈ, ਜਲੰਧਰ ਸ਼ਹਿਰ ਦੇ ਵਿੱਚ SHO ਵੀ ਜਿਹੜੇ ਆ ਸਸਪੈਂਡ ਕੀਤੇ ਕਿ ਜਿਨ੍ਹਾਂ ਦਾ ਕੋਈ ਰੋਲ ਹੀ ਨਹੀਂ ਸੀਗਾ, ਤੇ ਅੱਜ ਤੱਕ ਵਿਚਾਰੇ ਕਹਿ ਰਹੇ ਕਿ ਸਾਨੂੰ ਨੌਕਰੀਆਂ ਮਿਲ ਜੇ। ਆ ਕੈਂਟ SHO ਦਾ ਤੁਹਾਨੂੰ ਦੱਸ ਦਿੰਦੇ ਆ, ਸ਼ਾਇਦ ਤੁਸੀਂ ਖਬਰਾਂ ਦੇ ਵਿੱਚ ਵੀ ਦੇਖਿਆ ਹੋਵੇਗਾ, ਇੱਕ ਵਿਅਕਤੀ ਹੈ ਜਿਹੜਾ ਚੁੱਕ ਕੇ ਲਿਆਂਦਾ ਸੀ, ਚੱਕਿਆ ਕਿਸੇ ਨੇ, ਠੀਕ ਹੈ, ਉਸ ਤੋਂ ਬਾਅਦ ਰਾਤੀ ਛੱਡ ਦਿੱਤਾ, ਉਹਨੇ ਸੁਸਾਈਡ ਕਰ ਲਈ। SHO ਦਾ ਕੋਈ ਰੋਲ ਨਹੀਂ, ਪਰਿਵਾਰ ਵਾਲੇ ਵੀ ਕਹਿ ਰਹੇ ਸਾਡੀ SHO ਨਾਲ ਕੋਈ ਗੱਲਬਾਤ ਨਹੀਂ, SHO ਸਾਡੀ ਸੁਣਵਾਈ ਕੀਤੀ, ਫਾਰਵਰਡ ਐਪਲੀਕੇਸ਼ਨ ਜਿਹੜੀ ਹੈ CP ਨੂੰ ਕਰਤੀ, ਤਾਂ ਵੀ ਉਸ ਵਿਚਾਰੇ ਨੂੰ ਸਸਪੈਂਡ ਕਰ ਦਿੱਤਾ ਗਿਆ।
ਬਸ ਉਹਦੇ ਪਿੱਛੇ ਬੜੀ ਸਾਰੀਆਂ, ਕਹਿ ਸਕਦੇ ਹੋ ਕਿ ਹਵਾਵਾਂ ਚੱਲਦੀਆਂ ਨੇ ਇਹੋ ਜਿਹੇ ਕੰਮਾਂ 'ਚ, ਔਰ ਅਫਸੋਸ ਹੈ, ਦੇਖੋ, ਇਹ ਚੀਜ਼ਾਂ ਦਾ ਅਫਸੋਸ ਹੈ। ਇਸੇ ਕਰਕੇ ਮੈਂ ਤੁਹਾਡੇ ਮਾਧਿਅਮ ਨਾਲ ਵੀ ਇੰਟਰਨੈਸ਼ਨਲ ਮੇਰੇ ਕਲਾਇੰਟਸ ਨੇ, ਮੈਂ UK ਗਿਆ ਸੀ, US ਗਿਆ ਸੀ, ਉੱਥੋਂ ਵੀ ਮੇਰੀ NRIs ਦੇ ਨਾਲ ਗੱਲਬਾਤ ਜਦੋਂ ਚੱਲੀ, ਪੁਲਿਸ ਕੰਪਲੇਂਟ ਅਥਾਰਟੀ ਮਸਟ ਹੈ, ਜਿਹੜੀ ਪਹਿਲਾਂ ਬਣੀ ਸੀ। ਔਰ ਜਦੋਂ ਪੁਲਿਸ ਦੀਆਂ ਗਲਤ ਕਾਰਨਾਮਿਆਂ ਦੀਆਂ ਕੰਪਲੇਂਟਾਂ ਇੰਨੀਆਂ ਕੁ ਚੱਲ ਗਈਆਂ ਕਿ ਇਹਨਾਂ ਨੂੰ ਅਥਾਰਟੀ ਬੰਦ ਕਰਤੀ ਬਜਾਏ ਕਿ ਕੰਪਲੇਂਟਾਂ ਸੁਧਾਰਨ ਤੋਂ। ਔਰ ਕੰਪੀਟੈਂਸ ਪੁਲਿਸ ਦਾ ਕਿਤੇ ਨਾ ਕਿਤੇ ਸਟੇਕ 'ਚ ਹੈ। ਮੈਂ ਜਦੋਂ ਅਸਲਾ ਬ੍ਰਾਂਚ 'ਚ ਸੀਗੇ, ਅਸੀਂ ਟ੍ਰੇਨਿੰਗਾਂ ਦੇ ਰਹੇ ਸੀ, ਅਸੀਂ ਗੁਰਦੀਪ ਜੀ ਨੇ ਹੁਣ ਅਸਲਾ ਅਪਲਾਈ ਕੀਤਾ, ਲਿਖਿਆ ਕਿ ਗੁਰਦੀਪ ਜੀ ਨੂੰ ਕੋਈ ਖਤਰਾ ਨਹੀਂ ਹੈ, ਇਹਨਾਂ ਨੇ ਕਿਸੇ ਖਿਲਾਫ ਕੋਈ ਪਰਚਾ ਦਰਜ ਨਹੀਂ ਕਰਾਇਆ, ਇਹਨਾਂ ਨੇ ਕੁਝ ਨਹੀਂ ਕੀਤਾ, ਪਰ ਫਿਰ ਵੀ ਇਹਨਾਂ ਨੂੰ ਅਸਲਾ ਦੇਣ ਦੀ ਸਿਫਾਰਿਸ਼ ਕੀਤੀ ਜਾਂਦੀ ਹੈ।
ਵੀ ਜਦੋਂ ਖਤਰਾ ਹੀ ਕੋਈ ਨਹੀਂ ਤੇ ਅਸਲਾ ਕਿਉਂ ਦੇਣਾ?
ਸਰ, ਜੇ ਖਤਰਾ ਸੀਗਾ, ਸਾਡਾ ਤਾਂ ਤਾਂ ਵੀ ਕੈਂਸਲ ਕਰਤਾ, ਪਤਾ ਨਹੀਂ ਇਹ ਕੀ ਕਰਦਾ। ਮੇਰਾ ਚੰਗਾ ਭਲਾ ਲਾਇਸੈਂਸ ਸੀਗਾ, ਕੋਈ ਲੈਣਾ ਦੇਣਾ ਨਹੀਂ ਸਰ, ਕੋਈ ਕੁਛ ਨਹੀਂ। ਮੇਰੇ ਤੇ ਇੱਕ ਕੇਸ ਹੋਇਆ, ਠੀਕ ਹੈ, ਉਹ ਕੇਸ ਦੇ ਵਿੱਚ ਮੈਂ ਬਰੀ ਵੀ ਹੋ ਗਿਆ, ਪਰ ਅੱਜ ਤੱਕ ਮੇਰਾ ਲਾਇਸੈਂਸ ਫਿਰ ਵੀ ਦਿੱਤਾ ਨਹੀਂ। ਉਹ ਤਾਂ ਚਾਹੁੰਦੇ ਆ ਕਿ ਇਹਨੂੰ ਗੋਲੀ ਵੱਜ ਜਾਵੇ ਤੇ ਸਾਡਾ ਛੁਟਕਾਰਾ ਹੋਵੇ ਇਹ ਤੋਂ।
ਨਹੀਂ, ਦੇਖੋ ਜੀ, ਜਿੱਥੋਂ ਤੱਕ ਤੇ ਅਸਲੇ ਦਾ ਸਵਾਲ ਹੈ, ਉਹਦੇ ਵਿੱਚ ਠੀਕ ਹੈ, ਪੁਲਿਸ ਕੋਲ ਪਾਵਰ ਹੈ ਤੁਹਾਡੇ ਕੋਲ ਅਸਲਾ ਲੈਣ ਦੀ, ਪਰ ਉਹਦੇ ਲਈ ਤੁਸੀਂ ਹਾਈ ਕੋਰਟ ਜਾ ਸਕਦੇ ਹੋ ਕਿ you are not of criminal aptitude person। ਜਿਹੜੇ ਬੰਦੇ ਗੈਂਗਸਟਰ ਨੇ, ਉਹਨਾਂ ਕੋਲੋਂ ਅਸਲਾ ਖੋਹਿਆ ਜਾਂਦਾ। ਔਰ ਅੱਜ ਮੈਂ ਤੁਹਾਡੇ ਮਾਧਿਅਮ ਨਾਲ ਜਲੰਧਰ ਦੀ ਜਨਤਾ ਨੂੰ ਆਗਾਹ ਕਰ ਦਿਆਂ, ਰੂਟੀਨ ਜਦੋਂ ਇਲੈਕਸ਼ਨ ਆਉਂਦੀਆਂ, ਤੁਹਾਡੇ ਕੋਲੋਂ ਪੰਜਾਬ ਪੁਲਿਸ ਜਾਂ ਕੋਈ ਵੀ ਅਥਾਰਟੀ ਬਿਨਾਂ ਪ੍ਰੋਪਰ ਕਾਰਨ ਦੱਸਿਆ ਅਸਲਾ ਨਹੀਂ ਲੈ ਸਕਦੀ। ਲਾਅ ਹੈ, ਜੱਜਮੈਂਟ ਹੈਗੀ ਉਹਦੇ ਤੇ। ਮੇਰੀ ਪਾਈ ਪਟੀਸ਼ਨ ਹੈ, ਮੇਰੇ ਵਕੀਲ ਭਰਾਵਾਂ ਦੀ ਪਾਈ ਪਟੀਸ਼ਨ ਹੈ, ਕਾਪੀ ਤੁਹਾਨੂੰ ਭੇਜ ਦਿਆਂਗਾ, ਲੋਕਾਂ ਦਾ ਭਲਾ ਕਰ ਦਿਓ। ਔਰ ਕਿਸੇ ਗੈਂਗਸਟਰ ਨੂੰ ਜਾਂ ਜਿਹੜਾ ਕੋਈ ਛੁੱਟੀ ਆਇਆ, ਜੇ ਉਹਦੇ ਕੋਲ ਕੋਈ ਐਸਾ ਹਥਿਆਰ ਹੋਵੇ ਜਿਹਦੇ ਤੋਂ ਫਿਰ ਵੀ ਖਤਰਾ ਹੋਵੇ, ਉਹਦਾ ਹਥਿਆਰ ਜ਼ਬਤ ਕਰਾਇਆ ਜਾ ਸਕਦਾ, ਜਮ੍ਹਾਂ ਕਰਵਾਇਆ ਜਾ ਸਕਦਾ। ਅਦਰਵਾਈਜ਼ ਨਹੀਂ ਵੀ ਤੁਹਾਡਾ ਜਮ੍ਹਾਂ ਹੋਇਆ, ਹਾਈ ਕੋਰਟ 'ਚ ਅਪੀਲ ਪਾਓ ਜਾਂ ਤੁਹਾਨੂੰ ਗਨਮੈਨ ਮਿਲਣਗੇ।
ਉਹਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ ਨਾ ਕਿ ਵਿਅਕਤੀ ਕਹਿੰਦਾ ਕਿ ਅਸਲਾ ਲੈ ਲਿਆ ਸੀ, ਆਪਣਾ ਕੰਮ ਕਰਦੇ ਪਏ, ਕੀ ਬਾਰ-ਬਾਰ ਖੱਜਲ ਕਰ, ਕਿਉਂਕਿ ਕੋਰਟ ਦੇ ਵਿੱਚ ਵੀ ਜੇ ਕੋਈ ਕੇਸ ਚੱਲਦਾ, ਕੋਰਟ ਦੇ ਵਿੱਚ ਤਾਂ ਅੱਗੇ ਜੱਜ ਬਹੁਤ ਥੋੜੇ ਨੇ ਤੇ ਕੇਸ ਬਹੁਤ ਜ਼ਿਆਦਾ ਆ, ਕਿੱਥੇ ਐਪਲੀਕੇਸ਼ਨ ਸਰਵਾਈਵ ਕਰੂਗੀ 3-3 ਮਹੀਨੇ, 6-6 ਮਹੀਨੇ, ਸਾਲ-ਸਾਲ? ਫਿਰ ਬੰਦਾ ਕਹਿੰਦਾ ਇਹ ਮੈਂ ਕਿਉਂ ਆਪਣਾ ਇੰਨਾ ਖੱਜਲ ਖਰਾਬ ਸਮਾਂ ਖਰਾਬ ਕਰਨਾ। ਤੇ ਕਿਤੇ ਨਾ ਕਿਤੇ ਜਲੰਧਰ ਦਾ ਮੈਨੂੰ ਨਹੀਂ ਲੱਗਦਾ ਕਿ ਪ੍ਰਸ਼ਾਸਨ ਸੁਧਾਰ, ਨਾ ਤਾਂ ਸਾਨੂੰ ਕੋਰਟ ਦਾ ਫਾਇਦਾ ਮਿਲਦਾ ਪਿਆ ਵਾ ਸਹੀ ਮਾਇਨੇ ਦੇ ਵਿੱਚ, ਨਾ ਹੀ ਪ੍ਰਸ਼ਾਸਨ ਦਾ ਸਾਨੂੰ ਫਾਇਦਾ ਮਿਲਦਾ ਪਿਆ ਵਾ।
ਦੇਖੋ, ਇਹ ਤੇ ਸਾਡੇ ਲਈ ਬੜੀ ਅਫਸੋਸਜਨਕ ਗੱਲ ਹੈ ਹੀ ਹੈ ਕਿ ਕਿਸੇ ਵੇਲੇ ਹੁੰਦਾ ਕਿ ਹੁਣ ਦੇਖੋ, ਮੈਂ ਇੱਕ ਕੰਪਲੇਂਟ ਪਾਈ ਹੈ ਪਿਛਲੇ 2 ਮਹੀਨਿਆਂ ਤੋਂ, 3 ਮਹੀਨੇ ਹੀ ਹੋ ਗਏ ਨੇ, ਮੈਨੂੰ ਹੀ ਭੱਜਣਾ ਪੈ ਰਿਹਾ। ਮੈਨੂੰ ਤੇ ਘਰ ਬੈਠਣਾ ਚਾਹੀਦਾ, ਇਹਨਾਂ ਨੂੰ ਬੰਦਾ ਭੇਜ ਦੇਣਾ ਚਾਹੀਦਾ। ਰੋਜ਼ ਤੇ ਹਾਈ ਕੋਰਟ ਆਉਂਦੇ ਨੇ ਕਿ ਮੱਲਨ ਸਾਹਿਬ ਕੋਲੋਂ ਚਾਰ ਲਾਈਨਾਂ ਪੁੱਛ ਆਈਂ ਜਾਂ ਕੋਈ ਇਨਫੋਰਮੇਸ਼ਨ ਹੈ ਤੇ ਮੰਗ ਲਈ। ਅੱਜ ਤੱਕ ਪਰਚਾ ਦਰਜ ਨਹੀਂ ਆਇਆ ਇਹਨਾਂ ਕੋਲ। ਜੈਸਮੀਨ ਸੈਂਡਲ ਨੂੰ ਸ਼ਾਇਦ ਸੰਮਨ ਵੀ ਨਹੀਂ ਭੇਜਿਆ ਗਿਆ, ਮੈਨੂੰ ਤਾਂ ਇਹ ਲੱਗਦਾ, ਜਾਂ ਭੇਜਿਆ ਤੇ ਅੱਜ ਤੱਕ ਕਾਰਵਾਈ ਕਿੱਥੇ ਹੈ? ਕਿਉਂ ਨਾ 172 ਸੀਆਰਪੀਸੀ, ਉਹਦਾ ਨਵਾਂ ਸੈਕਸ਼ਨ ਕਿਹੜਾ ਹੈ ਮੈਨੂੰ ਪਤਾ ਨਹੀਂ, ਹਲੇ ਯਾਦ ਨਹੀਂ, 172 ਸੀਆਰਪੀਸੀ 'ਚ ਡੇਲੀ ਰਿਪੋਰਟ ਬਣਨੀ ਚਾਹੀਦੀ ਹੈ। ਔਰ ਜਦੋਂ ਪੁਲਿਸ ਕੋਲੋਂ ਕਦੀ, ਤੁਹਾਨੂੰ ਇਹ ਵੀ ਗੁਣ ਦੇ ਰਿਹਾ, ਕਦੀ ਪੁਲਿਸ ਇਹੋ ਜਿਹੀ ਰਿਪੋਰਟ ਬਣਾਵੇ ਤੇ ਕੋਰਟ ਵਿੱਚ ਐਪਲੀਕੇਸ਼ਨ ਦਿਓ ਵੀ 172 ਸੀਆਰਪੀਸੀ ਦੀ case diary supported with ਰੋਜ਼ਨਾਮਚਾ entry, ਰਵਾਨਗੀ ਵਾਪਸੀ ਐਂਟਰੀ ਦੇ ਨਾਲ ਇਹ ਦਿੱਤੀ ਜਾਵੇ, ਟੈਲੀ ਨਹੀਂ ਕਰਨੀ। ਜਾਂਦੀ ਪੁਲਿਸ ਫਿਲੌਰ ਨੂੰ ਹੈ, ਲਿਖਦੀ ਹੈ ਬਿਧੀਪੁਰ ਫਾਟਕ ਦਾ। ਸੋ ਕਈ ਇਹੋ ਜਿਹੇ ਵੀ ਕੰਮ ਹੋ ਰਹੇ ਨੇ। ਤਾਂ ਜਦੋਂ ਤੱਕ ਉਹ ਚੀਜ਼ਾਂ ਦੇ ਉੱਤੇ ਤੁਸੀਂ ਭਰਾ ਸਖਤੀ ਨਹੀਂ ਕਰੋਗੇ ਕਿ ਪੁਲਿਸ ਕੰਪਲੇਂਟ ਅਥਾਰਟੀ ਬਣੇ, ਪ੍ਰੋਸੀਜਰ ਨੂੰ ਫੋਲੋ ਕਰਾਇਆ ਜਾਵੇ, ਤਦ ਤੱਕ ਸ਼ਾਇਦ।
ਅਸੀਂ ਤਾਂ ਇਹ ਚੀਜ਼ ਚਾਹੁੰਦੇ ਹਾਂ ਕਿ ਜਿੰਨੇ ਪੱਤਰਕਾਰ ਆ ਨਾ, ਸਾਰੇ ਕੁਛ ਨਾ ਕੁਛ ਜ਼ਰੂਰ ਕਰਨਾ ਚਾਹੁੰਦੇ ਆ ਦੇਸ਼ ਦੇ ਲਈ, ਇਹ ਨਹੀਂ ਕਿ ਨਹੀਂ ਕਰਨਾ ਚਾਹੁੰਦੇ, ਪਰ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਐਡਵੋਕੇਟ ਆ ਹਾਈ ਕੋਰਟ ਦੇ, ਉਹ ਵੀ ਸਾਡਾ ਸਾਥ ਦੇਣ। ਹੁਣ ਜਿੱਦਾਂ ਤੁਸੀਂ ਜੈਸਮੀਨ ਸੈਂਡਲਸ ਤੇ ਪਰਚਾ ਕਰਵਾਇਆ, ਠੀਕ ਹੈ, ਤੁਸੀਂ ਐਪਲੀਕੇਸ਼ਨ ਦਿੱਤੀ ਹੋਈ ਹੈ, ਚਲੋ ਦੇਖੋ ਪਰਚਾ ਹੁੰਦਾ ਕਿ ਨਹੀਂ ਹੁੰਦਾ। ਸਿੱਧੂ ਮੂਸੇਵਾਲੇ ਤੇ ਤੁਸੀਂ ਕੇਸ ਕੀਤਾ ਹੋਇਆ, ਹੋਰ ਵੀ ਜਿਹੜੇ ਨਾਮੀ ਸਿੰਗਰ ਆ, ਮਨਕੀਰਤ ਔਲਖ, ਉਹਨਾਂ ਤੇ ਕੇਸ ਕੀਤੇ ਹੋਏ ਆ, ਪਰ ਕਦੀ ਕਿਸੇ ਤੁਸੀਂ ਪੱਤਰਕਾਰ ਦੀ ਸਪੋਰਟ ਦੇ ਉੱਤੇ ਅੱਜ ਤੱਕ ਕਦੀ ਵਕੀਲ ਉਤਰੇ? ਮੇਰੇ ਜਿੱਥੇ ਤੱਕ ਮੈਨੂੰ ਨੌਲੇਜ ਹੈ, ਮੈਨੂੰ ਨਹੀਂ ਲੱਗਦਾ ਕਿ ਉਤਰੇ ਹੋਣਗੇ।
ਤੁਸੀਂ ਚੰਡੀਗੜ੍ਹ ਨੂੰ ਪੁੱਛ ਕੇ ਦੇਖੋ, ਕਿ ਸੁਨੀਲ ਮੱਲਨ ਦਾ ਰੁਤਬਾ ਸੱਚ ਦੇ ਲਈ ਕਿੰਨਾ ਕੁ ਜ਼ਿਆਦਾ ਹੈ। ਮੈਂ ਫਿਰ ਕਹਾਂਗਾ, ਮੈਂ ਕਮਿਊਨਿਟੀ ਲਈ ਕਦੀ ਵੀ ਨਹੀਂ, ਪਰ ਜਿੱਥੇ ਸੱਚਾਈ ਹੈ, ਮੈਨੂੰ ਚੰਡੀਗੜ੍ਹੋਂ ਸੱਦ ਲਿਓ, ਮੈਂ ਆ ਜਾਵਾਂਗਾ। ਤੁਹਾਡੇ ਲਈ ਇਹ ਵਾਅਦਾ ਕਰਦਾ। ਜਾਂ ਮੇਰੇ ਕੋਲ ਆ ਜਾਇਓ, ਮੇਰੇ ਕੋਲ ਸਲਾਹ ਲੈ ਆਇਓ, ਮੈਂ ਦੇਣ ਨੂੰ ਤਿਆਰ ਹਾਂ। ਸੱਚ ਲਈ ਤੇ ਮੈਂ ਲਾਅ ਨੂੰ ਪ੍ਰੋਟੈਕਟ ਕਰਨਾ ਹੈ, ਮੈਂ ਬੰਦੇ ਨੂੰ ਪ੍ਰੋਟੈਕਟ ਨਹੀਂ ਕਰਦਾ। ਇਹ ਫਰਕ ਹੈ।
ਸਰ, ਲਾਅ ਤਾਂ ਤਾਂ ਹੀ ਪ੍ਰੋਟੈਕਟ ਹੋਏਗਾ ਨਾ ਕਿ ਜਿਹੜਾ ਮੇਨ ਲਾਅ ਨੂੰ, ਜਿਹੜਾ ਵਿੱਚ ਸੰਵਿਧਾਨ ਜਿਹੜਾ ਆਪਾਂ ਕਹਿੰਦੇ, ਜਿਹੜੇ ਪੁਲਿਸ ਪ੍ਰਸ਼ਾਸਨ ਜਿਹੜਾ ਲਾਅ ਨੂੰ ਚਲਾਉਂਦਾ ਹੈ, ਜਦ ਉਹੀ ਆਪਣੇ ਲਾਅ ਨੂੰ ਸਹੀ ਤਰ੍ਹਾਂ ਨਾਲ ਪ੍ਰੋਟੈਕਟ ਨਹੀਂ ਕਰ ਰਿਹਾ ਤੇ ਤੁਸੀਂ ਜਾਂ ਅਸੀਂ ਉਹਦੇ ਵਿੱਚ ਕੀ ਕਰ ਸਕਦੇ ਹਾਂ? ਜੇ ਜਿੰਨਾ ਧੱਕਾ ਮੇਰੇ ਹਿਸਾਬ ਨਾਲ ਪੁਲਿਸ ਕਰਦੀ ਹੈ, ਨਾ ਤਾਂ ਉਹਨਾਂ ਐਡਵੋਕੇਟ ਕਰਦਾ ਹੋਏਗਾ ਤੇ ਨਾ ਹੀ ਮੈਨੂੰ ਲੱਗਦਾ ਕੋਈ ਪੱਤਰਕਾਰ ਕਰਦਾ ਹੋਏਗਾ। ਤੇ ਜੇ ਕੋਈ ਪੱਤਰਕਾਰ ਸੱਚ ਵੇਲੇ ਦਿਖਾਉਂਦਾ ਹੈ ਤੇ ਨਾਲ ਹੀ ਉਹਦੇ ਤੇ ਪਰਚਾ। ਤੇ ਜਿੱਥੇ ਤੱਕ ਮੈਨੂੰ ਲੱਗਦਾ ਹੈ ਕਿ ਜਿੰਨੇ ਵੱਡੇ ਜਿਹੜੇ ਐਸਪੀ ਹੈ ਜਾਂ ਡੀਐਸਪੀ ਹੈ, ਐਸਐਸਪੀ ਹੈ, ਕਮਿਸ਼ਨਰ ਹੈ, ਡੀਜੀਪੀ ਹੈ, ਇਹ ਵਿਦਆਊਟ ਗਨਮੈਨ ਜਾ ਕੇ ਦਿਖਾਣ, ਨਾ ਮਾਰ ਮਾਰ ਗੋਲੀਆਂ ਇਹਨਾਂ ਨੂੰ ਛਾਨਣੀ ਤੇ ਬਣਾਤਾ ਤੇ ਫਿਰ ਗੱਲ ਕਰਿਓ। ਕਿਤੇ ਨਾ ਕਿਤੇ ਮਤਲਬ ਲੋਕਾਂ ਦੇ ਅੰਦਰ ਗੁੱਸਾ ਵੀ ਇਹਨਾਂ ਦੇ ਉੱਤੇ ਹੈਗਾ ਹੀ ਹੈ ਨਾ ਕਿ ਇਹ ਲੋਕਾਂ ਨਾਲ ਧੱਕਾ ਕਰ ਰਹੇ ਆ। ਇੱਕ ਚੀਜ਼ ਮਿਲਦੀ ਹੈ, ਨਾਲ ਚਾਰ ਗਿਫਟ ਦੇ ਦਿੰਦੇ ਆ। ਬੰਦਾ ਪੁੱਛੇ, ਐਸਾ ਕਿਹੜਾ ਤੁਹਾਡੇ ਨਾਲ ਸਾਡਾ ਰਿਸ਼ਤਾ ਜੁੜਿਆ ਵੀ ਤੁਹਾਡਾ ਜਵਾਈ ਆਇਆ ਜਿਹੜੇ ਤੁਸੀਂ ਚਾਰ ਗਿਫਟ ਹੋਰ ਪਾਤੇ ਪਰਚਿਆਂ ਦੇ?
ਤੂੰ ਮੈਨੂੰ ਇੱਕ ਗੱਲ ਦੱਸੋ, ਜਿਹੜੇ ਅੱਜ ਹਾਈ ਕੋਰਟ ਦੇ ਜੱਜ ਸਾਹਿਬ ਸਾਡੇ, ਇੱਕ ਉਹਨਾਂ ਕੋਲ ਪੀਐਸਓ ਹੁੰਦਾ ਅੱਗੇ, ਇੱਕ ਡਰਾਈਵਰ ਹੁੰਦਾ ਤੇ ਆਪ ਬੈਠੇ ਹੁੰਦੇ ਆ। ਸਾਡੀ ਡਿਸਟ੍ਰਿਕਟ ਕੋਰਟਾਂ ਦੇ ਜੱਜਾਂ ਦੀ ਕਦੀ ਵੀਡੀਓ ਬਣਾਇਓ ਉਹਨਾਂ ਦੀ ਗੱਡੀਆਂ ਜਾਂਦਿਆਂ ਦੀ। ਜੱਜ ਸਾਹਿਬ ਹੋਣਗੇ, ਉਹਨਾਂ ਦਾ ਪੀਐਸ ਹੋਏਗਾ ਤੇ ਇੱਕ ਡਰਾਈਵਰ ਹੋਏਗਾ। ਪੰਜਾਬ ਪੁਲਿਸ ਨੂੰ ਕਿਹੜੀ ਆਫਤ ਆਈ ਹੈ ਕਿ ਉਗਰਵਾਦ ਦੇ ਜ਼ਮਾਨੇ 'ਚ ਜਿਹੜੀ ਇਹਨਾਂ ਨੂੰ ਸਿਕਿਉਰਿਟੀ ਮਿਲੀ ਸੀ, ਅੱਜ ਤੱਕ ਲਈ ਫਿਰਦੇ ਨੇ, ਕਿਉਂ ਨਹੀਂ ਵਿਡਰਾ ਹੋਈ?
ਤੁਸੀਂ ਸਲਾਹਕਾਰ ਹੋ ਪੰਜਾਬ ਪੁਲਿਸ ਦੇ, ਹੁਣ ਇਹ ਤੁਸੀਂ ਦੱਸ ਸਕਦੇ ਹੋ ਸਾਨੂੰ।
ਮੇਰੀ ਅਗਲੀ ਰਿਟ ਪੈਣ ਵਾਲੀ ਹੈ ਕਿ ਥਾਣਿਆਂ 'ਚ ਨਫਰੀ ਹੈ ਨਹੀਂ, ਮੇਰੀ ਇਨਵੈਸਟੀਗੇਸ਼ਨ ਕਰਨ ਨੂੰ 3-3 ਮਹੀਨੇ ਮੇਰੀ ਚਿੱਠੀ ਦਾ ਜਵਾਬ ਨਹੀਂ ਹੈ, ਤੇ ਇਹਨਾਂ ਨੂੰ ਸਿਕਿਉਰਿਟੀ ਕਿਉਂ ਚਾਹੀਦੀ ਹੈ? ਲਾਅ ਐਂਡ ਆਰਡਰ ਉਸ ਤਰ੍ਹਾਂ ਤਰੀਕੇ ਨਾਲ ਮੇਨਟੇਨ ਕਰਨ ਕਿ ਇਹਨਾਂ ਨੂੰ ਸਿਕਿਉਰਿਟੀ ਦੀ ਲੋੜ ਨਾ ਪਵੇ, ਤੇ ਸਿਕਿਉਰਿਟੀ ਹਟਾਏ ਜਾਣ ਦੀ ਇਹਨਾਂ ਵਾਸਤੇ ਮੁਹਿੰਮ ਚਲਾਈ ਜਾਏਗੀ। ਇੱਕ ਹੋਰ ਤੁਹਾਨੂੰ ਅੱਜ ਇੱਕ ਹੋਰ ਦੇ ਜਾਨਾ ਚੀਜ਼, ਥਾਣੇ 'ਚ ਜਿੰਨੇ ਕਾਗਜ਼ ਪਏ ਆ, ਸਿਰਫ ਉਹਨਾਂ ਦੇ ਬਿੱਲ ਮੰਗ ਲਿਓ ਤੇ ਉਹਦੀ ਪ੍ਰਿੰਟਿੰਗ ਦਾ ਤਾਂ ਬਿੱਲ ਮੰਗ ਲਿਓ। ਜੇ ਥਾਣਾ ਦੇ ਜੇ ਤੇ ਮੇਰਾ ਨਾਮ ਹਟਾ ਦਿਓ।
ਸਰ, ਜਿਸ ਹਿਸਾਬ ਦੀ ਤੁਸੀਂ ਇਨਫੋਰਮੇਸ਼ਨ ਦਿੰਦੇ ਪਏ ਹੋ, ਮੈਨੂੰ ਲੱਗਦਾ ਕਿ ਹੁਣ ਦੁਸ਼ਮਣੀ ਤੁਹਾਡੀ ਵੀ ਪੁਲਿਸ ਨਾਲ ਪੈਣੀ ਹੈ ਤੇ ਮੇਰੀ ਵੀ ਹੋਰ ਜ਼ਿਆਦਾ ਹੋ ਜਾਣੀ ਹੈ।
ਦੁਸ਼ਮਣੀ ਕਾਹਦੀ ਹੈ ਭਾਜੀ? ਜੱਗ ਜ਼ਾਹਰ ਗੱਲ ਹੈ, ਜੋ ਮੈਂ ਕਹਿ ਰਿਹਾ ਲਾਅ ਦੇ ਮੁਤਾਬਕ ਹੈ। ਤੇ ਫਿਰ ਜੇ ਇੰਨੇ ਹੀ ਸੱਚੇ ਨੇ, ਇੰਨੇ ਹੀ ਵਧੀਆ ਨੇ, ਤੇ ਦੇ ਦੇਣਗੇ ਬਿੱਲ ਆਪਣੇ ਆਪ। ਕਿਉਂਕਿ ਫਿਰ ਮੈਂ ਅਗਲੀ ਗੱਲ ਤੇ ਕੀਤੀ ਨਹੀਂ ਕਿ ਗੱਡੀਆਂ ਦੇ ਤੇਲ ਤੇ ਕਿਲੋਮੀਟਰ ਵੀ ਚੈੱਕ ਕਰਾ ਲਿਓ, ਤਨਖਾਹ ਕਿੰਨੀ ਹੈ, ਆਉਂਦੇ ਕਿੱਥੋਂ ਹੈ, ਪ੍ਰਾਈਵੇਟ ਗੱਡੀ ਕਿਉਂ ਇਸਤੇਮਾਲ ਹੋਈ। 50,000 ਸਵਾਲ ਅਸੀਂ ਪਰ ਫਿਰ ਵੀ ਕੋਆਪਰੇਟ ਕਰਦੇ ਹਾਂ ਕਿ ਇਹਨਾਂ ਨੂੰ ਪਿੱਛੋਂ ਨਫਰੀ ਨਹੀਂ ਮਿਲਦੀ। ਤੁਹਾਨੂੰ ਇਹ ਮਜ਼ੇਦਾਰ ਗੱਲ ਦੱਸਾਂ, ਅੱਜ ਵੀ 325 ਥਾਣੇ ਆ ਪੰਜਾਬ 'ਚ ਤੇ ਕੁਝ ਚੌਂਕੀਆਂ ਨੇ, ਕਈਆਂ ਦੇ ਬਿਜਲੀ ਦਾ ਬਿੱਲ ਮੀਟਰ ਨਹੀਂ ਲੱਗਾ, ਜਦ ਕਿ ਸੀਐਸਆਰ ਫੰਡ 'ਚ ਜਦੋਂ ਮਰਜ਼ੀ ਬਿਜਲੀ ਦਾ ਮੀਟਰ ਲਵਾ ਕੇ ਤੇ ਸੋਲਰ ਪਲਾਂਟ ਨਾਲ ਲਵਾ ਲੈਣ, ਗੱਲ ਖਤਮ। ਜਲੰਧਰ ਦੀ ਮੈਂ ਤੁਹਾਨੂੰ 1000 ਫੋਟੋ ਦਾਂਗਾ, ਮੁੰਸ਼ੀ ਪੀਪੇ ਤੇ ਬਹਿ ਕੇ ਕੰਮ ਕਰਦਾ ਸੀ, ਅੱਜ ਘੁੰਮਣ ਵਾਲੀਆਂ ਕੁਰਸੀਆਂ ਤੇ ਏਸੀ ਮੈਂ ਲਵਾ ਕੇ ਦਿੱਤੇ ਸੀ। ਮੈਂ ਕਿਹਾ ਵੀ ਇਨਵਾਇਰਨਮੈਂਟ ਵਧੀਆ ਕਰੋ। ਡੀਜੀਪੀ ਸਾਹਿਬ ਨਾਲ ਇੱਥੇ ਮੀਟਿੰਗਾਂ ਹੋਈਆਂ ਸੀ, I'll give you photographs, ਦਿਖਾਇਓ ਕਦੀ ਪਹਿਲਾਂ ਕੀ ਸੀ, ਮੇਰੀ ਇੰਟਰਵੈਂਸ਼ਨ ਤੋਂ ਬਾਅਦ ਕੀ ਹੋਇਆ। ਔਰ ਮੈਂ ਹਮੇਸ਼ਾ ਸਿਸਟਮ ਦੀ ਤਰੱਕੀ ਚਾਹੀ ਹੈ। ਮੈਨੂੰ ਨਹੀਂ ਪਤਾ ਗੁਰਦੀਪ ਵੀਰ ਚੋਰ ਹੈ ਕਿ ਇਮਾਨਦਾਰ ਹੈ ਕਿ ਸਾਧੂ ਹੈ, ਪਰ ਜੇ ਗੁਰਦੀਪ ਵੀਰ ਨੇ ਕੋਈ ਚੰਗਾ ਕੰਮ ਕੀਤਾ ਤੇ ਮੇਰਾ ਸਾਥ ਦੇਣਾ, ਉਸ ਚੀਜ਼ ਨੂੰ ਪ੍ਰੋਟੈਕਟ ਕਰਨਾ ਮੇਰੀ ਧਰਮ ਹੈ, ਮੇਰੀ ਡਿਊਟੀ ਹੈ। ਮੇਰਾ ਕਾਨੂੰਨ ਜੋ ਮੈਂ ਪੜ੍ਹਿਆ, ਮੈਂ ਉਹਦੇ ਤੇ ਉਹਦੀ ਰੱਖਿਆ ਕਰਾਂ, ਮੇਰਾ ਇਹ ਫਰਜ਼ ਬਣ ਜਾਂਦਾ ਇਨਸਾਨੀਅਤ ਨਾਤੇ ਵੀ ਤੇ ਵਕੀਲ ਨਾਤੇ ਵੀ।
ਸਰ, ਲਾਸਟ ਦੇ ਵਿੱਚ ਹੁਣ ਪਬਲਿਕ ਨੂੰ ਜਿਹੜਾ ਕੀ ਮੈਸੇਜ ਦੇਣਾ ਚਾਹੋਗੇ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜਾ ਹੁਣ ਗੰਦ ਚੱਲਦਾ ਪਿਆ ਵਾ, ਇਹਨੂੰ ਗਾਂਹ ਰੋਕਣ ਦਾ ਕੀ ਸੋਚਿਆ ਤੁਸੀਂ?
ਸੋਸ਼ਲ ਮੀਡੀਆ ਦੇ ਗੰਦ ਵਾਲਿਆਂ ਨੂੰ ਮੈਂ ਸ਼ਰੇਆਮ ਕਹਿੰਦਾ ਕਿ ਸਿੱਧੇ ਹੋ ਜਾਓ, ਬੰਦੇ ਬਣ ਜਾਓ, ਕਿਉਂਕਿ ਪੁਲਿਸ ਕੁਛ ਨਾ ਕਰੇ ਮੈਨੂੰ ਕੋਈ ਫਰਕ ਨਹੀਂ ਪੈਣਾ, ਪਰ ਕੋਰਟ ਨੇ ਕੁਛ ਨਾ ਕੁਛ ਕਰ ਦੇਣਾ। ਕੋਰਟ ਨੂੰ ਲਾਅ ਮੁਤਾਬਕ ਚੱਲਣਾ ਪੈਣਾ। ਕੋਰਟ ਦੇ ਉੱਤੇ ਮੋਨੀਟਰਿੰਗ ਹੈ, ਕਿਉਂਕਿ ਗਿਣਤੀ ਦੇ 20 ਜੱਜ, 29 ਜੱਜ, 40 ਜੱਜ, ਗਲਤ ਆਰਡਰ ਆਵੇ ਸਹੀ ਤੇ ਰੌਲਾ ਪਾਉਣ ਨੂੰ ਅਸੀਂ ਹੋਈ ਹਾਂ। ਪਰ ਜਿੱਥੋਂ ਤੱਕ ਕੋਰਟਸ ਨੇ, ਉਹ ਖੁਦ ਕਹਿੰਦੀਆਂ ਕਿ ਮੱਲਨ ਸਰ, ਇਹੋ ਜਿਹੀ ਮੁਹਿੰਮ ਚਲਾਇਆ ਕਰੋ। ਜੱਜਿਸ ਵੀ ਮੇਰੀ ਵੀਡੀਓ ਵੇਖਦੇ ਨੇ, ਉਹ ਕਹਿੰਦੇ ਵਾਕਈ ਚੰਗਾ ਕੰਮ ਕਰਦੇ ਹੋ, ਅਸੀਂ ਤੁਹਾਡੀ ਸਪੋਰਟ ਤੇ ਹਾਂ। ਸੋ ਮੈਨੂੰ ਕੋਰਟਾਂ ਤੋਂ, ਜੁਡੀਸ਼ਰੀ ਤੋਂ ਬਹੁਤ ਉਮੀਦਾਂ ਨੇ। ਅੱਜ ਤੱਕ ਮੇਰੀ ਲਾਈਫ 'ਚ ਮੈਨੂੰ ਇੱਕ ਅੱਧਾ ਜੱਜ ਕੋਈ ਮਾੜਾ ਹੋ ਸਕਦਾ ਟੱਕਰ ਗਿਆ ਹੋਵੇ ਜਾਂ ਕੋਈ ਗਲਤ ਫੈਸਲਾ ਹੋ ਗਿਆ ਹੋਵੇ, ਪਰ 99.9999% ਜੁਡੀਸ਼ਰੀ ਤੇ ਮੈਨੂੰ ਪੂਰਾ ਮਾਣ ਹੈ, ਬਹੁਤ ਭਰੋਸਾ ਹੈ। ਜਿੱਥੇ ਮਰਜ਼ੀ ਕੁਝ ਗਲਤ ਹੋ ਜਾਏ, ਉੱਥੋਂ ਠੀਕ ਹੋ ਕੇ ਵਾਪਸ ਆਏਗਾ। ਇਹ ਠੀਕ ਹੈ, ਇੱਕ ਅੱਧਾ ਜੱਜ ਹੁਣ ਸੁਪਰੀਮ ਕੋਰਟ ਲੱਭਾ ਜਿਹਦੇ ਕੋਲ ਪੈਸੇ ਹੀ ਪੈਸੇ ਲੱਭੇ, ਹੋ ਸਕਦਾ ਇਹੋ ਜਿਹੇ ਕੋਈ 1-2% ਹੋਰ ਹੋਣ, ਬਟ ਮੈਜੋਰਿਟੀ ਵਾਈਜ਼ ਬਹੁਤ ਵਧੀਆ ਸਿਸਟਮ ਹੈ। ਬਾਕੀ ਪੁਲਿਸ ਨੂੰ ਜੇ ਸਮਝ ਆ ਜਾਏਗੀ ਤਾਂ ਚੰਗਾ ਕੰਮ ਕਰ ਦੇਗੀ, ਕਿਉਂਕਿ ਇਹ ਕੰਮ ਪੁਲਿਸ ਦਾ ਹੈ। ਪਬਲਿਕ ਟ੍ਰੈਂਕੁਇਲਿਟੀ 'ਚ ਕੋਈ ਗਲਤ ਹੋ ਰਿਹਾ ਤੇ ਪੁਲਿਸ ਦਾ ਕੰਮ ਹੈ, ਉਹਨਾਂ ਕੋਲ ਅਥਾਰਟੀ ਹੈ। ਫਿਰ ਕਹਾਂਗਾ, ਮਹਾਰਾਣੀ ਪਟਿਆਲਾ ਦੇ ਪੈਸੇ 24 ਘੰਟਿਆਂ 'ਚ ਜਿਮ ਤਾਰਾ ਤੋਂ ਲੱਭੇ ਗਏ, ਪੈਸੇ ਵਾਪਸ ਆਏ, ਬੰਦੇ ਫੜੇ ਗਏ। It means police ਕਾਬਲ ਹੈ। ਇਹਦਾ ਮਤਲਬ मैं करना नहीं चाहता या मुझे करना नहीं आता? ਕੀ ਹੈ ਪੁਲਿਸ ਦੀ ਫਿਤਰਤ, ਸੋਚ ਕੇ ਦੇਖੋ। ਤੁਹਾਡੇ ਵੀ ਕਈ ਲੱਖਾਂ ਰੁਪਏ ਕਈ ਦੁਨੀਆ ਦੇ ਗਵਾਚੇ ਨੇ। ਮੋਬਾਈਲ ਗਵਾਚ ਜੇ ਤੇ ਕਿਸੇ ਅਫਸਰ ਦਾ ਗਵਾਚ ਜੇ, ਆਸਟ੍ਰੇਲੀਆ ਤੋਂ ਵੀ ਵਾਪਸ ਲੈ ਆਉਂਦੇ ਨੇ, ਠੀਕ ਹੈ। ਲੈਪਟਾਪ ਗਵਾਚ ਜੇ, ਆਈਪੀ ਐਡਰੈਸ ਤੋਂ ਲੱਭ ਕੇ ਲਿਆ ਦਿੰਦੇ ਨੇ। ਕਿਉਂ ਨਹੀਂ ਲੱਭਿਆ ਅਜੇ ਤੱਕ? ਸਵਾਲ ਪੁੱਛੋ ਨਾ ਕਦੀ।
ਕੰਮ ਨਹੀਂ ਨਾ ਕਰਨਾ ਚਾਹੁੰਦੇ, ਸਾਫ਼ ਪਤਾ ਲੱਗਦਾ।
ਹੁਣ ਕਰਨਾ ਨਹੀਂ ਆਂਦਾ ਕਿ ਕਰਨਾ ਨਹੀਂ ਚਾਹੁੰਦਾ?
ਨਹੀਂ, ਕਰਨਾ ਚਾਹੁੰਦੇ ਨਹੀਂ। ਜੇ ਕਰਨਾ ਨਹੀਂ ਆਂਦਾ ਹੁੰਦਾ ਤੇ ਬਾਕੀ ਵੀ ਹੋ ਜਾਣ, ਬਾਕੀ ਵੀ ਨਾ ਹੁੰਦੇ। ਉਹ ਹੋ ਗਏ ਤਾਂ ਮਤਲਬ ਕਰਨਾ ਆਂਦਾ ਪਰ ਕਰਨਾ ਨਹੀਂ ਚਾਹੁੰਦੇ। ਜਾਂ ਤਾਂ ਇਹ ਚੀਜ਼ਾਂ ਮੇਰੇ 10 ਲੱਖ ਗਵਾਚੇ ਤੇ ਮੈਂ ਇਹ ਗੱਲ ਕਹਿ ਦੇਵਾਂ ਕਿ 6 ਤੁਹਾਡੇ, 4 ਮੇਰੇ, ਫਿਰ ਤਾਂ ਸਰ ਮੇਰੇ ਹਿਸਾਬ ਨਾਲ ਹੋ ਜਾਏਗਾ ਟਰੇਸ।
ਹੋਰ ਬੜਾ ਕੁਝ ਹੈ। ਅਸੀਂ ਨਾ, ਚਲੋ ਤੁਸੀਂ ਯਾਦ ਕਰਾਤੀ, ਅਸੀਂ ਜਦੋਂ ਕਾਲਜ ਪੜ੍ਹਦੇ ਸੀ, ਅਸੀਂ ਇੱਕ ਸਕਿੱਟ ਬਣਾਈ ਸੀ। ਸਕਿੱਟ ਦਾ ਨਾਮ ਬੜਾ ਮਾੜਾ ਹੈ, ਪਰ ਮੈਂ ਲੈ ਲਾਂਗਾ, chhitar@punjabpolice.com। ਉਹ ਉਸ ਤੋਂ ਬਾਅਦ ਬੜੀ ਪ੍ਰਚਲਿਤ ਹੋਈ ਕਿ ਉਹ ਬਾਂਦਰਾਂ ਨੂੰ ਫੜ ਕੇ ਚਪੇੜਾਂ ਮਾਰ ਰਹੇ ਆ, ਕਿਆ ਮੈਂ। ਸੋ ਕਿਤੇ ਨਾ ਕਿਤੇ ਉਸ ਜ਼ਮਾਨੇ 'ਚ ਕੁਝ ਚੱਲਦਾ ਸੀ, ਅੱਜ ਵੀ ਕਿਤੇ ਨਾ ਕਿਤੇ ਹਨੇਰਗਰਦੀ ਹੈਗੀ ਹੈ। ਥਾਣਿਆਂ 'ਚ ਕੈਮਰੇ ਕਿਉਂ ਬੰਦ ਹੋ ਗਏ? ਅਸੀਂ
ਥਾਣਿਆਂ ਦੇ ਵਿੱਚ ਕੈਮਰੇ ਹਜੇ ਬੰਦ ਨਹੀਂ ਹੋਏ, ਕਈਆਂ 'ਚ ਬੰਦ ਆ ਤੇ ਜਿਨ੍ਹਾਂ ਦੇ ਚੱਲਦੇ ਪਏ ਆ, ਉਹ ਤਾਂ ਸਾਈਡ ਤੇ ਕਮਰਾ ਹੈਗਾ, ਜੇ ਤੁਸੀਂ ਰਿਸ਼ਵਤ ਲੈਣੀ ਤੁਸੀਂ ਉੱਥੋਂ ਫੜ ਸਕਦੇ ਹੋ, ਕਿਉਂਕਿ ਉੱਥੇ ਕੈਮਰਾ ਨਹੀਂ ਹੈਗਾ ਕੋਈ।
ਸਰ, ਕੱਲੀ ਉਹਦੀ ਗੱਲ ਨਹੀਂ ਹੈ, ਈਵਨ ਜਿਹੜਾ ਤੁਸੀਂ ਬੰਦਾ ਲੈ ਕੇ ਆਂਦਾ ਹੈ, ਤੁਹਾਨੂੰ ਪਤਾ ਕਿ ਜੇ ਤੁਸੀਂ ਕੋਈ ਦੋਸ਼ੀ ਵੀ ਫੜ ਕੇ ਲਿਆਂਦਾ, 40 ਵਾਟ ਤੋਂ ਵੱਡਾ ਬਲਬ ਤੇ 6 ਫੁੱਟ ਤੋਂ ਉੱਚਾ ਥੱਲੇ ਲਾ ਕਰ ਨਹੀਂ ਸਕਦੇ।
ਡੀਕੇ ਬਾਸੂ ਗਾਈਡਲਾਈਨਸ ਪੜ੍ਹੋ। ਔਰ ਇਹ ਭਾਜੀ ਟੌਪਿਕ ਬਹੁਤ ਲੰਬਾ ਹੋ ਜਾਣਾ ਜੇ, ਕੱਲ੍ਹ ਰਾਤ ਪੈ ਜਾਣੀ ਹੈ, ਗੱਲਾਂ ਨਹੀਂ ਮੁੱਕਣੀਆਂ। ਸੋ ਗੱਲ ਉਹੀ ਹੈ ਕਿ ਜੇ ਲਾਅ 'ਚ ਰਹਿ ਕੇ, ਬ੍ਰੈਕਟ 'ਚ ਰਹਿ ਕੇ ਕੰਮ ਕਰਨਗੇ ਤੇ ਡੈਫੀਨੇਟਲੀ ਇਹ ਵੀ ਬਚਣਗੇ, ਨਹੀਂ ਤਾਂ ਅੱਤ ਖੁਦਾ ਦਾ ਵੈਰ, ਕਿਤੇ ਨਾ ਕਿਤੇ ਅੜਿੱਕਾ ਚੜ੍ਹ ਜਾਂਦਾ ਹੈ। ਜਿਨ੍ਹਾਂ ਨੇ ਅੱਜ ਪੁਲਿਸ ਵਾਲਿਆਂ ਨੇ ਡਰੱਗਸ ਨਹੀਂ ਕੰਟਰੋਲ ਕੀਤੇ, ਉਹਨਾਂ ਦੇ ਕਈਆਂ ਦੇ ਆਪਣੇ ਬੱਚੇ ਇਸ ਮੁਹਿੰਮ 'ਚ ਚਲੇ ਗਏ। ਸੋ ਇਸ ਤੋਂ ਵੱਡੀ ਸਜ਼ਾ ਕੀ ਮਿਲੇਗੀ? ਸੋ ਮੈਂ ਫਿਰ ਕਹਾਂਗਾ, ਰੱਬ ਕੋਲੋਂ ਡਰ ਕੇ ਇਮਾਨਦਾਰੀ ਨਾਲ ਆਪਣਾ ਥੋੜ੍ਹਾ ਜਿਹਾ ਵੀ ਕੰਮ ਕਰ ਦਿਓ ਤੇ ਦੁਨੀਆ ਬਹੁਤ ਅੱਗੇ ਤਰੱਕੀ ਕਰ ਜਾਏਗੀ। ਬੜੇ ਮੁਲਕਾਂ 'ਚ ਮੈਂ ਘੁੰਮਿਆ, ਇੰਡੀਆ ਵਰਗਾ ਵਧੀਆ ਕੰਟਰੀ ਕੋਈ ਨਹੀਂ। ਥੋੜ੍ਹਾ ਜਿਹਾ ਪ੍ਰਸ਼ਾਸਨ ਸੁਧਰ ਜਾਏ, ਥੋੜ੍ਹੇ ਜਿਹਾ ਅਸੀਂ ਸੁਧਰ ਜਾਈਏ।
ਸੋ ਇਹ ਸੀਗੇ ਡਾਕਟਰ ਸੁਨੀਲ ਜੀ ਐਡਵੋਕੇਟ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਹੁਣ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਵੀ ਨਿਊਡਸ ਪਿਕਚਰ ਜਾਂ ਕੁਝ ਇਸ ਤਰ੍ਹਾਂ ਦੇ ਜਿਹੜੇ ਆ ਵਲਗਰ ਜਿਹੜੀਆਂ ਚੀਜ਼ਾਂ ਕਰਦੇ ਆ, ਹੁਣ ਉਹਨਾਂ ਦੀ ਖੈਰ ਨਹੀਂ, ਕਿਉਂਕਿ ਕੋਰਟ ਦੇ ਵਿੱਚ ਜਿਹੜੀਆਂ ਪਟੀਸ਼ਨਾਂ ਉਹਨਾਂ ਦੇ ਖਿਲਾਫ ਪਾਈ ਜਾਏਗੀ, ਜਿਹੜੀ ਬਣਦੀ ਕਾਨੂੰਨੀ ਕਾਰਵਾਈ ਕਰਾਈ ਜਾਏਗੀ। ਉੱਥੇ ਤੁਹਾਨੂੰ ਇਹ ਵੀ ਦੱਸ ਦਵਾਂ ਕਿ ਕੁਝ ਜਾਣਕਾਰੀਆਂ ਸਾਨੂੰ ਵੀ ਇਹਨਾਂ ਤੋਂ ਮਿਲੀਆਂ ਵਾ ਕਿ ਪੰਜਾਬ ਪੁਲਿਸ ਦੀ ਜਿਹੜੀ ਗੱਡੀ ਦਾ ਤੇਲ ਵਗੈਰਾ ਸਾਰੀਆਂ ਚੀਜ਼ਾਂ ਕਿੱਥੋਂ ਆਉਂਦੀਆਂ। ਸੋ ਜ਼ਰੂਰ ਆ ਸਾਰੀ ਜਾਣਕਾਰੀ ਲੈ ਕੇ ਉਹਨਾਂ ਦੇ ਉੱਤੇ ਵੀ ਅਸੀਂ ਆ ਖਬਰਾਂ ਜ਼ਰੂਰ ਜਿਹੜੀਆਂ ਲੈ ਕੇ ਤੁਹਾਡੇ ਨਾਲ ਹਾਜ਼ਰ ਹੁੰਦੇ ਰਵਾਂਗੇ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।